Young farmer channel ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਏ ਦਿਨ ਤੁਸੀਂ ਆਪਣੇ ਚੈਨਲ ਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ, ਬੱਕਰੀ ਪਾਲਕਾਂ ਦੀਆਂ, ਕਿਸਾਨਾਂ ਦੀਆਂ ਇੰਟਰਵਿਊ ਦੇਖਦੇ ਰਹਿੰਦੇ ਹੋ, ਤੇ ਅੱਜ ਅਸੀਂ ਇੱਕ ਨਵੀਂ ਲੜੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਹੈਗਾ ਪੋਡਕਾਸਟਾਂ ਦਾ, ਲੋਕ ਸਟੂਡੀਓ ਦੇ ਵਿੱਚ ਬੈਠ ਕੇ ਤਕੜਾ ਮਾਹੌਲ ਬਣਾ ਕੇ ਪੋਡਕਾਸਟ ਕਰਦੇ ਨੇ, ਤੇ ਜਿਹੜਾ ਸਾਡਾ ਪੋਡਕਾਸਟ ਹੋਊਗਾ ਉਹ ਖੇਤਾਂ ਦੇ ਵਿੱਚ ਆਮ ਬੰਦਿਆਂ ਨਾਲ ਆਪਾਂ ਜਿਹੜੀਆਂ ਦੇਸੀ ਗੱਲਾਂ ਬਾਤਾਂ ਕਰਾਂਗੇ। ਤੇ ਅੱਜ ਬੈਠੇ ਹੋਏ ਆ ਪਿੰਡ ਕੋਠੇ ਕੌਰ ਸਿੰਘ ਵਾਲੇ ਬਾਈ ਗੁਰਜੀਤ ਸਿੰਘ ਦੇ ਕੋਲੇ। ਬਾਈ ਗੁਰਜੀਤ ਅੱਜ ਕੱਲ੍ਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਤੁਸੀਂ ਆਪਣੇ ਚੈਨਲ ਤੇ ਵੀ ਇਹਨਾਂ ਦੀਆਂ ਕਾਫੀ ਵੀਡੀਓ ਦੇਖ ਚੁੱਕੇ ਹੋ, ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ। ਤੇ ਅੱਜ ਜਿਹੜੀ ਗੱਲਬਾਤ ਹੋਊਗੀ ਸਾਡੀ ਉਹ ਬਾਈ ਨਾਲ ਕਰਾਂਗੇ ਇਹਨਾਂ ਦੀ ਜ਼ਿੰਦਗੀ ਬਾਰੇ। ਆਮ ਜ਼ਿੰਦਗੀ ਤਾਂ ਚਲੋ ਹੁੰਦੀ ਆ ਹਰ ਬੰਦੇ ਦੀ, ਬੱਕਰੀ ਪਾਲਣ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਪਛਾਣ ਮਿਲੀ ਆ। ਤੇ ਆਪਾਂ ਇਹਨਾਂ ਤੋਂ ਪੁੱਛਣਾ ਹੈਗਾ ਵੀ ਬੱਕਰੀ ਪਾਲਣ ਦੇ ਵਿੱਚ ਬਾਈ ਗੁਰਜੀਤ ਸਿੰਘ ਕਿਵੇਂ ਆਇਆ ਸੀਗਾ, ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਬੱਕਰੀ ਪਾਲਣ ਦੇ ਵਿੱਚੋਂ ਕੀ ਕੁਝ ਖੱਟਿਆ, ਕੀ ਕਮਾਇਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਆਜੋ ਸਵਾਗਤ ਕਰਦੇ ਹਾਂ ਬਾਈ ਗੁਰਜੀਤ ਦਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਹਾਂ ਵਧੀਆ ਜੀ, ਠੀਕ ਠਾਕ, ਤੁਸੀਂ ਦੱਸੋ ਬਾਈ?
ਬਹੁਤ ਵਧੀਆ ਬਾਈ। ਹੋਰ ਸਿਹਤਾਂ ਦੱਸੋ ਕਿਵੇਂ ਆ?
ਵਧੀਆ ਵਧੀਆ ਵਧੀਆ।
ਜਾਨਵਰ ਠੀਕ ਨੇ ਜੀ?
ਜਾਨਵਰ ਠੀਕ ਹੈ ਬਾਈ।
ਬਾਈ ਹੋਰੀ ਅੱਜ ਬਾਜਰੇ ਦੀ ਬਿਜਾਈ ਕਰੀ ਜਾਂਦੇ ਸੀਗੇ, ਨੇਪੀਅਰ ਬਾਜਰਾ ਲਾਈ ਜਾਂਦੇ ਸੀਗੇ, ਤੇ ਆਪਾਂ ਇਹਨਾਂ ਕੋਲੇ ਆਏ ਆ ਹਨਾ, ਗੱਲਾਂ ਬਾਤਾਂ ਇਹਨਾਂ ਦੀਆਂ ਕਰਨੀਆਂ। ਬਾਈ ਵੀਡੀਓ ਤੁਹਾਡੀਆਂ ਬਹੁਤ ਚੱਲਦੀਆਂ, ਲੋਕ ਬੜੇ ਕਮੈਂਟ ਕਰਦੇ ਆ ਵੀ ਬਾਈ ਮਿਹਨਤੀ ਬਹੁਤ ਆ ਹਨਾ, ਜਾਨਵਰ ਬਹੁਤ ਸੋਹਣੇ ਹੈਗੇ ਆ, ਬਾਕੀ ਲੋਕਾਂ ਨਾਲੋਂ ਵੱਡੇ ਵੱਡੇ ਫਾਰਮਾਂ ਨਾਲੋਂ ਤੁਹਾਡੇ ਜਾਨਵਰ ਜਿਹੜੇ ਚੰਗੇ ਤੰਦਰੁਸਤ ਹੁੰਦੇ ਆ, ਇਹਦੇ ਪਿੱਛੇ ਕੀ ਰਾਜ ਹੈਗਾ?
ਹਾਂਜੀ ਹਾਂਜੀ। ਇਹਦੇ ਪਿੱਛੇ ਰਾਜ ਬਾਈ ਆਪਾਂ ਥੋੜ੍ਹਾ ਜਿਹਾ ਮਿਹਨਤ ਵੱਧ ਕਰਦੇ ਹਾਂ ਉਹਨਾਂ ਦੇ, ਜਿਵੇਂ ਖੁਰਾਕ ਆ ਉਹਨਾਂ ਦੀ, ਦਾਣਾ ਪਾਣੀ ਵੱਧ ਪਾਉਣਾ ਮੈਂ ਉਹਨਾਂ ਨੂੰ, ਵੀ ਜਿਹੜਾ ਸੁੱਕਾ ਚਾਰਾ ਅਤੇ ਜਿਵੇਂ ਕੋਈ ਵੀ ਦਾਣਾ ਮਿਕਸਚਰ ਹੋ ਗਿਆ ਪਾਉਣਾ ਆਪਾਂ, ਮਿਨਰਲ ਮਿਕਸਚਰ ਆ, ਇਹ ਚੀਜ਼ਾਂ ਪਾਉਣੇ ਆ, ਵੀ ਉਹਨਾਂ ਦਾ ਧਿਆਨ ਪੂਰਾ ਰੱਖੀਦਾ।
ਅੱਛਾ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਵੀ ਉਹ ਗੱਲ ਨਹੀਂ ਗੀ ਵੀ ਜਿਵੇਂ ਆਪਾਂ ਇੱਕ ਵਾਰੀ ਬਸ ਪੱਠੇ ਸਿੱਟ ਤੇ ਤੇ ਮੁੜ ਕੇ ਵੇਖਣਾ ਨਹੀਂ।
ਉਦੋਂ ਬਾਅਦ ਦੇਖਿਆ ਨਾ ਹਨਾ।
ਹਾਂ, ਪਾਣੀ ਵੀ ਅਸੀਂ ਢੰਗ 'ਚ ਹੀ ਰੱਖਣਾ, ਵੀ ਜਦੋਂ ਪਾਣੀ ਪੀ ਲਿਆ ਨਵਾਂ ਫੇਰ ਤਾਜ਼ਾ ਹੀ ਰੱਖ ਦੇਣਾ ਆਪਾਂ ਉਹਨਾਂ ਕੋਲੇ। ਵੀ ਜੋ ਵੀ ਉਹਨਾਂ ਨੂੰ ਜ਼ਰੂਰਤ ਆ ਚੀਜ਼ ਦੀ ਉਹ ਆਪਾਂ ਪੂਰੀ ਕਰਦੇ ਹਾਂ।
ਠੀਕ ਹੈ ਬਾਈ। ਓਕੇ।
ਹਾਂ, ਭਾਵੇਂ ਆਪਾਂ ਨੂੰ ਉਹਦੇ ਵਿੱਚ ਘਾਟਾ ਭਾਵੇਂ ਦੀ ਵਾਧਾ, ਹਾਂ, ਪਰ ਉਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੀ ਰੱਖਦੇ ਹਾਂ ਆਪਾਂ।
ਵਾਧਾ ਜੀ। ਉਹ ਕਈ ਲੋਕ ਕਹਿ ਦਿੰਦੇ ਨਾ ਵੀ ਬੱਕਰੀ ਨੂੰ ਇੰਨੇ ਪੈਸੇ ਖਵਾ ਕੇ ਕੱਢਾਂਗੇ ਕੀ, ਖਰਚੇ ਗਿਣਨ ਲੱਗ ਜਾਂਦੇ ਹਨਾ।
ਹਾਂ, ਉਹ ਨਹੀਂ ਸੋਚਿਆ ਗਾ ਆਪਾਂ, ਨਹੀਂ ਸੋਚਿਆ ਹੀ ਨਹੀਂ ਬਾਈ ਉਹ ਤਾਂ। ਫਿਰ ਜਦੋਂ ਆਪਾਂ ਚੀਜ਼ ਰੱਖੀ ਹੈ ਘਰੇ, ਜੇ ਉਹਨੂੰ ਉਹਦੇ ਖਰਚੇ ਗਿਣੀਏ ਫਿਰ ਜਾਨ ਹੀ ਉਹਦੀ ਉਹੀ ਕਰਤੀ, ਹੱਡੀਆਂ ਦੀ ਮੁੱਠ ਹੀ ਬਣਾਤੀ ਆਪਾਂ ਹੈ ਨਾ, ਉਹ ਫਿਰ ਫਾਇਦਾ ਵੀ ਕੀ।
ਹਾਂ,
ਜੇ ਉਹਨੂੰ ਆਪਾਂ ਸਾਂਭ ਸੰਭਾਲ ਕਰਦੇ ਹਾਂ ਤਾਂ ਚੱਲ ਉਹ ਕੁਛ ਨਾ ਕੁਛ ਤਾਂ ਦੇ ਕੇ ਜਾਂਦੀਆਂ ਹੀ ਆ ਬਾਈ, ਉਹ ਘਾਟਾ ਤਾਂ ਨਹੀਂ ਪਾਉਂਦੀਆਂ।
ਦੇ ਕੇ ਜਾਂਦੀ ਆ। ਤੇ ਬਾਈ ਜਦੋਂ ਜ਼ਿਆਦਾ ਮਿਹਨਤ ਕਰਦੇ ਆਪਾਂ, ਜ਼ਿਆਦਾ ਖਰਚਾ ਕਰਦੇ ਆ, ਉਹਦਾ ਫਿਰ ਮੁੱਲ ਮੁੜਦਾ ਜੀ?
ਮੁੜਿਆ ਆਉਂਦਾ ਬਾਈ, ਬੱਚਿਆਂ 'ਚੋਂ ਮੁੜਿਆ ਆਉਂਦਾ।
ਮੁੜ ਆਉਂਦਾ।
ਬੱਚੇ ਉਹ ਜੇ ਤੰਦਰੁਸਤ ਪੈਦਾ ਹੋ ਜਾਂਦੇ ਆ, ਚੰਗੇ ਸੋਹਣੇ ਪੈਦਾ ਹੋ ਜਾਂਦੇ ਆ, ਛੇਤੀ ਤਿਆਰ ਹੋ ਜਾਂਦੇ ਆ, 4-5 ਮਹੀਨਿਆਂ ਦਾ ਬੱਚਾ ਗਰੋਥ ਚੰਗੀ ਕੱਢ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਬੱਕਰੀ ਦੇ ਖਰਚਾ ਚੰਗਾ ਕਰਿਆ, ਉਹਨਾਂ ਨੂੰ ਖਵਾਇਆ, ਤਾਂ ਬੱਚਾ ਸੋਹਣਾ ਤਿਆਰ ਹੋ ਜਾਂਦਾ, ਉਹਦਾ ਦੁੱਧ ਨੂੰ ਚੰਗੀ ਹੁੰਦੀ ਬੱਕਰੀ ਮੁੜ ਕੇ।
5-6 ਮਹੀਨਿਆਂ ਦਾ ਬੱਚਾ ਸਾਲ ਦੇ ਬੱਚੇ ਦੇ ਰੇਟ 'ਚ ਵਿਕ ਜਾਂਦਾ।
ਸਾਲ ਦੇ ਵਿਕ ਜਾਂਦਾ, ਵਧੀਆ ਸੋਹਣਾ ਤਿਆਰ ਹੋ ਜਾਂਦਾ ਬੱਚੇ ਤੇ।
ਵੇਖਿਆ।
ਚਮਕ ਪੂਰੀ ਰਹਿੰਦੀ ਆ।
ਹੂੰ।
ਉਹ ਨਹੀਂ ਹੁੰਦਾ ਗਾ ਵੀ ਜਿਵੇਂ ਖੁਸ਼ਕ ਜਿਹਾ ਹੋ ਕੇ ਢਿੱਡਲ ਜਾਂ ਗਾਂਧੜੀ ਨਹੀਂ ਪੈਂਦੀ ਬੱਚੇ ਨੂੰ, ਜੇ ਬੱਕਰੀਆਂ ਤੰਦਰੁਸਤ ਰਹਿੰਦੀਆਂ ਤਾਂ।
ਠੀਕ ਹੈ ਬਾਈ। ਬਾਈ ਆਪਾਂ ਵੀਡੀਓ ਤਾਂ ਚਲੋ ਤੁਹਾਡੀਆਂ ਬਹੁਤ ਬਣਾਈਆਂ ਹਨਾ, ਆਪਾਂ ਗੱਲਾਂ ਬਾਤਾਂ ਬੱਕਰੀਆਂ ਬਾਰੇ ਵੀ ਕੀਤੀਆਂ, ਬਿਮਾਰੀਆਂ ਬਾਰੇ ਵੀ ਹਨਾ, ਪਰ ਜਿਹੜੇ ਆਪਣੇ ਸਰੋਤੇ ਹੈਗੇ ਵੀਡੀਓ ਦੇਖਦੇ ਹੁੰਦੇ ਆ, ਹਰ ਬੰਦਾ ਕਿਤੋਂ ਨਾ ਕਿਤੋਂ ਸੇਧ ਲੈਂਦਾ ਹੈਗਾ ਹਨਾ।
ਹਾਂਜੀ ਹਾਂਜੀ। ਹੂੰ
ਆਪਾਂ ਵੀ ਸਿੱਖਦੇ ਹਾਂ, ਵੀਡੀਓ ਦੇਖਦੇ ਹਾਂ, ਆਪਣਾ ਕੋਈ ਬੰਦਾ ਆਈਡਲ ਹੁੰਦਾ ਵੀ ਯਾਰ ਉਹ ਬੰਦੇ ਵਾਂਗੂ ਆਪਾਂ ਜਾਨਵਰ ਤਿਆਰ ਕਰਨੇ ਆ, ਤੇ ਜਦੋਂ ਆਪਾਂ ਨੂੰ ਉਹਦੀ ਹਿਸਟਰੀ ਪਤਾ ਲੱਗਦੀ ਆ ਤੇ ਬੰਦਾ ਉਸ ਤਰ੍ਹਾਂ ਕੰਮ ਕਰਦਾ ਸਿੱਖ ਕੇ ਹਨਾ। ਤੇ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਸ਼ੁਰੂ ਕਰਨੀ ਹੈਗੀ ਆ ਵੀ ਜਦੋਂ ਤੁਸੀਂ ਸੋਚਿਆ ਸੀਗਾ ਵੀ ਬੱਕਰੀ ਪਾਲਣ ਕਰਨਾ ਹੈਗਾ, ਉਹ ਸਾਰੀ ਕਹਾਣੀ ਸਾਨੂੰ ਦੱਸੋ ਵੀ ਕਿਵੇਂ ਖਿਆਲ ਮਨ ਚ ਆਇਆ ਸੀ, ਕਿਉਂਕਿ ਤੁਸੀਂ ਜੋਬ ਵੀ ਕਰਦੇ ਹੋ ਹਨਾ, ਖੇਤੀਬਾੜੀ ਵੀ ਕਰਦੇ ਸੀਗੇ, ਬੱਕਰੀ ਵਾਲਾ ਖਿਆਲ ਆ ਜਿਹੜਾ ਪਹਿਲੀ ਵਾਰ ਕਦੋਂ ਆਇਆ ਸੀਗਾ?
ਹੂੰ। ਹਾਂਜੀ ਬਾਈ। ਜਿਹੜਾ ਬੱਕਰੀ ਦਾ ਖਿਆਲ ਆ ਬਈ, ਉਹਦਾ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਦੇ ਹੁੰਦੇ ਆ ਵੀ ਸਾਡੀ ਪੀੜ੍ਹੀ 'ਚ ਹੀ ਸੀਗਾ ਇਹ, ਕਿਉਂਕਿ ਮੇਰਾ ਤਾਇਆ ਵੀ ਚਾਰਦਾ ਸੀ ਬੱਕਰੀਆਂ, ਸਾਡੇ ਬਾਬੇ ਪਹਿਲਾਂ ਉਹਨਾਂ ਕੋਲੇ ਭੇਡਾਂ ਹੁੰਦੀਆਂ ਸੀਗੀਆਂ ਤੇ ਤਾਏ ਕੋਲੇ ਭੇਡਾਂ ਹੁੰਦੀਆਂ ਸੀ, ਬੱਕਰੀਆਂ ਹੁੰਦੀਆਂ ਸੀਗੀਆਂ, ਚੰਗੀਆਂ ਬੱਕਰੀਆਂ ਵੀ ਰਹੀਆਂ।
ਹੂੰ। ਹਾਂਜੀ।
ਵੀ ਉਦੋਂ ਆਹ ਨਹੀਂ ਪਤਾ ਹੁੰਦਾ ਸੀ, ਬੀਟਲ ਨਸਲ ਦਾ ਨਹੀਂ ਆਪਾਂ ਨੂੰ ਪਤਾ ਸੀ, ਉਹਨਾਂ ਨੂੰ ਨਹੀਂ ਪਤਾ, ਅਨਪੜ੍ਹ ਬੰਦੇ ਸੀ ਵਿਚਾਰੇ।
ਠੀਕ ਹੈ ਬਾਈ। ਹਾਂਜੀ।
ਤੇ ਭੇਡਾਂ ਦੀ ਉੱਨ ਵਿਕਦੀ ਹੁੰਦੀ ਸੀ ਚੰਗੇ ਰੇਟਾਂ 'ਚ ਉਦੋਂ, ਬੰਗਲਾ ਫਾਜ਼ਿਲਕਾ ਵੇਚ ਕੇ ਆਉਂਦੇ ਹੁੰਦੇ ਸੀਗੇ।
ਹੂੰ। ਅੱਛਾ।
ਤੇ ਬੱਕਰੀਆਂ ਚੰਗੇ ਦੁੱਧ ਵਾਲੀਆਂ 4-4 ਲੀਟਰ ਵਾਲੀਆਂ ਵੀ ਸੀਗੀਆਂ, ਜਿਹੜੀਆਂ ਉਦੋਂ ਚੱਲ ਨਹੀਂ ਪਤਾ ਹੁੰਦਾ, ਮਜਬੂਰੀਆਂ ਵੀ ਹੁੰਦੀਆਂ, ਵਿਕ ਵੁਕ ਗਈਆਂ ਸੀਗੀਆਂ ਉਹ।
ਹੂੰ। ਹੂੰ।
ਭੇਡਾਂ ਵੀ ਤਾਏ ਨੇ ਵੇਚਤੀਆਂ, ਕਿਉਂਕਿ ਪਹਿਲਾਂ ਪਰਿਵਾਰ ਇਕੱਠਾ ਸੀ, ਬਾਅਦ 'ਚ ਫਿਰ ਵੀ ਸਮਾਂ ਪੈ ਕੇ ਤਾਂ ਅੱਡੋ ਅੱਡੀ ਹਰ ਇੱਕ ਹੀ ਹੁੰਦੇ ਆਏ ਹਨਾ।
ਹਾਂਜੀ।
ਚੱਲ ਉਹ ਤੋਂ ਨਹੀਂ ਰੱਖੀਆਂ ਗਈਆਂ, ਪਰ ਇੱਕ ਦੋ ਬੱਕਰੀਆਂ ਅਸੀਂ ਘਰ ਚੋਂ ਫਿਰ ਗਵਾਈਆਂ ਹੀ ਨਹੀਂ ਗਈਆਂ।
ਅੱਛਾ।
ਵੀ ਜੋਬ ਤਾਂ ਮੈਨੂੰ ਮਿਲੀ ਹੈ 2014 'ਚ, ਉਦੋਂ ਪਹਿਲਾਂ 2000 ਮੰਨ ਲਓ ਵੀ ਤੁਸੀਂ 2000 ਤੋਂ ਪਹਿਲਾਂ ਹੀ ਇੱਕ ਪੱਠ ਅਸੀਂ ਲੈ ਜਾਂਦੇ ਸੀ, ਮੇਰੇ ਡੈਡੀ ਨੇ, ਪਾਪੇ ਨੇ ਮੇਰੇ ਨੇ, ਛੱਤਿਆਣੇ ਤੋਂ।
ਠੀਕ ਹੈ ਜੀ। ਹਾਂਜੀ।
ਉਹ ਮੇਟ ਹੁੰਦਾ ਸੀ ਸੂਏ ਤੇ ਲੱਗਿਆ ਹੋਇਆ ਇੱਕ, ਉਹਨਾਂ ਕੋਲੇ ਬੀਟਲ ਬੱਕਰੀ ਸੀ ਡੱਬੀ ਬਹੁਤ ਸੋਹਣੀ, ਉਹਦੀ ਪੱਠ 500 ਦੀ ਲੈ ਜਾਂਦੀ ਸੀਗੀ ਅਸੀਂ।
ਅੱਛਾ। ਹੂੰ। ਅੱਛਾ।
ਤੇ ਸਾਡੇ ਕੋਲੇ ਹੁੰਦੀ ਸੀ ਉਦੋਂ ਮੋਪੜ ਸਕੂਟਰੀ ਇੱਕ, ਮੇਰੇ ਪਾਪੇ ਨੂੰ ਉਹ ਮੋਟਰਸਾਈਕਲ ਸਕੂਟਰ ਨਹੀਂ ਚਲਾਉਣਾ ਆਉਂਦਾ ਸੀਗਾ।
ਠੀਕ ਹੈ। ਹਾਂਜੀ।
ਤੇ ਉਹਨੇ ਮੈਨੂੰ ਕਹਿੰਦਾ ਵੀ ਤੂੰ ਐਂ ਕਰੀ, ਮੈਂ ਚੱਲਿਆ ਉੱਥੇ ਤੇ ਤੂੰ ਕਹਿੰਦਾ ਟੋਕਰਾ ਬੰਨ੍ਹ ਕੇ ਆ ਜੀ ਸਾਇਕਲ ਤੇ, ਛੋਟਾ ਹੀ ਸੀ ਮੈਂ ਵੀ ਉਦੋਂ।
ਅੱਛਾ। ਅੱਛਾ।
ਮੈਂ ਕਿਹਾ ਵੀ ਚੱਲ ਠੀਕ ਆ, ਉਦੋਂ ਆਹ ਸੰਗ ਸ਼ਰਮ ਤਾਂ ਹੁੰਦੀ ਨਹੀਂ ਸੀਗੀ ਵੀ ਸੰਗ ਮੰਨਾਂਗੇ ਯਾਰ, ਟੋਕਰਾ ਉਵੇਂ ਤੁਰ ਪਏ।
ਹੂੰ। ਜਿਵੇਂ ਮਾਂ ਪਿਓ ਨੇ ਕਹਿ ਤਾ ਉਵੇਂ ਤੁਰ ਪਏ।
ਮੈਂ ਸਾਇਕਲ ਤੇ ਟੋਕਰਾ ਬੰਨਿਆ ਤੇ ਛੱਤਿਆਣੇ ਵੱਜਿਆ ਬਈ, ਉੱਥੋਂ ਪੱਠ ਲੱਦੀ।
ਹੂੰ। ਅੱਛਾ।
ਮੈਂ ਕਿਹਾ ਵੀ ਪੱਠ ਮੈਥੋਂ ਨਹੀਂ ਜਾਣੀ, ਇਹ ਤੂੰ ਲੈ ਜਾ ਤੇ ਮੈਂ ਸਕੂਟਰੀ ਲੈ ਆਉਣਾ।
ਹੂੰ। ਅੱਛਾ।
ਉਹਨੇ ਕੀ ਕੀਤਾ, ਉਹ ਕਹਿੰਦਾ ਕੋਈ ਨਹੀਂ, ਅਸੀਂ ਸੂਏ ਇੱਥੋਂ ਆਪਾਂ ਸੂਏ ਦੇ ਕੋਲੇ ਤਾਂ ਬੈਠੇ ਹਾਂ ਜੈਤੋ ਰਜਵਾਹੇ ਦੇ, ਇਹ ਸਿੱਧਾ ਛੱਤਿਆਣੇ ਜਾਂਦਾ ਨਹਿਰੀ ਕੋਠੀ 'ਚ, ਜਿਹੜੀ ਉਹ ਬਾਈ ਭੁੱਲਰ ਨੇ ਵੀਡੀਓ ਵੀ ਕਰੀ ਆਉਣਾ ਨਾ, ਕੱਸੀ ਸੂਆ ਹੀ ਆ ਗਿਆ, ਇਹ ਮੇਨ ਹੀ ਸੂਆ ਰਜਵਾਹੀ ਹੈ ਬਈ, ਇਹ ਕੱਸੀ ਬਣ ਜਾਂਦੀ ਉੱਥੇ ਜਾ ਕੇ, ਛੋਟਾ ਹੋ ਜਾਂਦਾ।
ਹਾਂ। ਹਾਂ। ਹਾਂ, ਕੱਸੀ ਤੇ। ਅੱਛਾ। ਉੱਥੇ ਕੱਸੀ ਬਣ ਜਾਂਦੀ।
ਉੱਥੋਂ ਵੀ ਉਹ ਰਹਿੰਦੇ ਹੁੰਦੇ ਸੀ ਰੈਸਟ ਹਾਊਸ ਦੇ ਵਿੱਚ, ਉਹ ਮੇਟ ਸੀਗਾ ਬਾਈ ਉਹ ਬਜ਼ੁਰਗ ਜਿਹੜਾ ਤੇਗਾ ਰਾਮ, ਹਿਮਾਚਲ ਗਿਆ ਸੀਗਾ ਉਹ, ਬੱਕਰੀ ਬਹੁਤ ਚੰਗੀ ਸਾਂਭੀ ਸੀ ਉਹਦੇ ਕੋਲੇ।
ਅੱਛਾ। ਹੂੰ। ਅੱਛਾ।
ਉਹਦੀ ਪੱਠ ਲੱਦ ਕੇ ਤੇ ਮੇਰੇ ਪਾਪੇ ਨੇ ਉਹ ਸਾਇਕਲ ਤੇ ਚੜ੍ਹ ਗਿਆ, ਉਹ ਘਰੇ ਲਿਆ, ਮੈਂ ਮਗਰ ਹੌਲੀ ਹੌਲੀ ਸਕੂਟਰੀ ਲੈ ਆਇਆ।
ਹੂੰ। ਅੱਛਾ।
ਉਸ ਤੋਂ ਅਸੀਂ ਬਈ ਪਤਾ ਹੀ ਨਹੀਂ ਸਾਡੇ ਕੋਲੇ 25 ਨਗ ਹੋਏ ਉਹਦੇ ਕਿ ਕਿੰਨੇ ਹੋਏ, ਵੀ 5-7 ਇੱਕ ਪੱਠ ਤੋਂ, ਤੇ 5-7 ਨਗ ਹੁੰਦੇ ਸੀ ਜਦੋਂ ਉਦੋਂ ਵੇਚ ਲੈਂਦੇ ਸੀਗੇ, ਭਾਅ ਤਾਂ ਉਹੋ ਜਿਹਾ ਹੀ ਹੁੰਦਾ ਸੀ ਉਦੋਂ ਥੋੜ੍ਹਾ ਹੀ।
ਇੱਕ ਬੱਠ ਤੋਂ। ਹੂੰ। ਅੱਛਾ। ਹਾਂ।
ਫਿਰ ਉਹ ਤੋਂ ਬਾਅਦ ਚਲੋ ਜੀ ਉਹਨੂੰ ਨਾ ਥੋੜ੍ਹਾ ਜਿਹਾ ਕੋਈ ਪਤਾ ਨਹੀਂ ਸੀ ਆਪ ਨੂੰ, ਤੇ ਮੂੰਹ ਖੁਰ ਦੀ ਸਮੱਸਿਆ ਆ ਗਈ ਸੀਗੀ।
ਅੱਛਾ।
ਉਹ ਛੱਡਤੀ ਸੀ ਮਾਲ ਦੇ ਵਿੱਚ, ਮਾਲ 'ਚ ਆਈ ਹੈ ਬਾਅਦ 'ਚ ਉਹ ਸਮੱਸਿਆ ਉਹਨੂੰ।
ਹੂੰ।
ਉਹ ਅਸੀਂ ਘਰੇ ਲਿਆਂਦੀ ਜਦੋਂ ਉਹਦਾ ਪੈਰ ਪੱਕ ਗਿਆ ਨਾ ਜ਼ਿਆਦੇ, ਘਰੇ ਲਿਆ ਕੇ ਇਲਾਜ ਕਰਿਆ।
ਅੱਛਾ ਜੀ।
ਉਦੋਂ ਨਾ ਹੀ ਅੰਗਰੇਜ਼ੀ ਦਵਾਈਆਂ ਦਾ ਮੈਨੂੰ ਪਤਾ ਸੀਗਾ ਇੰਨਾ ਬਾਹਲਾ।
ਹੂੰ।
ਕੀ ਕਰਿਆ ਉਦੋਂ, ਹਲਦੀ ਤੇ ਸਰ੍ਹੋਂ ਦਾ ਤੇਲ ਕਲਕਾ ਲਿਆ।
ਅੱਛਾ।
ਉਹ ਕਲਕਾ ਕੇ ਤੇਲ ਤੇ ਉਹਦੇ 'ਚ ਹੀ ਬਸ ਅਸੀਂ ਇਲਾਜ ਕਰਿਆ ਉਹਦਾ, ਪੈਰ ਜਮਾਂ ਤੰਦਰੁਸਤ ਕਰਤਾ।
ਠੀਕ ਹੈ ਬਈ।
ਉਹ ਤੋਂ ਬਾਅਦ ਫਿਰ ਉਹ ਤਿੰਨ ਤਿੰਨ ਬੱਚੇ ਦੇਣ ਲੱਗ ਪਈ। ਪਹਿਲਾਂ ਦੋ ਦਿੰਦੀ ਸੀ, ਇੱਕ ਤੋਂ ਇੱਕ ਦਿੱਤਾ ਉਹਨੇ ਪਹਿਲਾਂ ਬੱਕਰਾ, ਬਹੁਤ ਸੋਹਣਾ ਚੰਗਾ ਰੇਟ ਵਿਕਿਆ ਉਹਦਾ ਪਹਿਲਾ ਸੂਆ ਜਿਹੜਾ ਸੀਗਾ।
ਹੂੰ। ਅੱਛਾ।
ਫਿਰ ਉਹ ਦੋ ਦੇਣ ਲੱਗ ਪਈ, ਫਿਰ ਤਿੰਨ ਤਿੰਨ 'ਤੇ ਆ ਗਈ ਸੀ।
ਹੂੰ।
ਚਲੋ ਜੀ ਸਮੇਂ ਦੇ ਹਿਸਾਬ ਨਾਲ ਵੀ ਉਹ ਵੀ ਅਸੀਂ ਸਾਰੀਆਂ ਵੇਚ ਵੂਚਤੀਆਂ ਬਾਅਦ 'ਚ।
ਅੱਛਾ।
ਫਿਰ ਮੈਂ ਲਿਆਂਦੀ 2007 ਦੇ ਵਿੱਚ ਬਰਬਰੀ ਥਾਂਦੇ ਵਾਲਿਆਂ, ਤੇ ਉਹਦੀ ਵੀ ਇੱਕ ਵਧੀਆ ਰੌਚਕ ਜਿਹੀ ਕਹਾਣੀ ਬਣਦੀ ਆ।
ਠੀਕ ਹੈ ਜੀ।
ਉਹ ਬੱਕਰੇ ਜਿਹੇ ਦਿੰਦੀਆਂ ਹੁੰਦੀਆਂ ਬਾਹਲੀਆਂ, ਬਰਬਰੀ ਹੁੰਦੀਆਂ ਜਿਹੜੀਆਂ।
ਹੂੰ। ਹਾਂਜੀ। ਹਾਂ।
ਉਹਨੇ ਦੋ ਬੱਕਰੇ ਦੇ ਤੇ ਬਾਈ।
ਅੱਛਾ।
ਬੱਕਰੇ ਦਿੱਤੇ ਜਦੋਂ, ਤੇ ਮੈਂ ਘਰੇ ਹੈ ਨਹੀਂ ਸੀਗੇ, ਬੱਕਰੇ ਮੰਨ ਲਓ 2 ਤੋਂ 3-3 ਮਹੀਨਿਆਂ ਦੇ ਹੋ ਗਏ।
ਅੱਛਾ।
ਤੇ ਸਾਡੇ ਦੋਦੇ ਤੋਂ ਬੌਰ ਗਏ ਸਿੱਖ ਆਏ ਘਰੇ, ਉਹਨਾਂ ਨੇ ਕੋਈ ਸੁੱਖ ਲਾਉਣੀ ਸੀ।
ਅੱਛਾ।
ਉਹ ਬਰਬਰੀ ਤੇ ਕੋਈ ਰੰਗ ਨਹੀਂ ਵੇਂਹਦੇ ਹੁੰਦੇ ਕਿ ਜਿਹੜੀ ਸੁੱਖ ਦਿੰਦੇ ਆ ਨਾ ਉਹ ਰੰਗ ਨਹੀਂ ਦੇਖਦੇ ਵੀ ਕਿਹੜਾ ਰੰਗ ਆ, ਉਹ ਕਹਿੰਦੇ ਵੀ ਸਾਰੇ ਰੰਗ ਚੱਲਦੇ ਆ।
ਠੀਕ ਹੈ, ਠੀਕ ਹੈ। ਅੱਛਾ।
ਉਹਨਾਂ ਨਾਲ ਮੇਰੇ ਭਾਪੇ ਨੇ 3000 ਦਾ ਸੌਦਾ ਕਰ ਲਿਆ ਦੋਵਾਂ ਬੱਕਰਿਆਂ ਦਾ।
ਦੋਵਾਂ ਬੱਚਿਆਂ ਦਾ।
ਹਾਂ, ਸੌਦਾ ਕਰ ਲਿਆ।
ਅੱਛਾ।
ਤੇ ਇਹ ਸੀਗੇ ਨੂੰਹ ਸਹੁਰਾ ਹੀ ਘਰੇ, ਮੇਰੇ ਘਰ ਵਾਲੀ ਤੇ ਦੋਵੇਂ ਹੀ ਸੀਗੇ, ਮੈਂ ਹੈ ਨਹੀਂ ਸੀ ਘਰੇ, ਮੰਮੀ ਵੀ ਹੈ ਨਹੀਂ ਸੀ।
ਅੱਛਾ।
ਉਹ ਜਦੋਂ ਪੈਸੇ ਦੇ ਕੇ ਗਏ ਬਾਈ, ਉਹ ਪੈਸੇ ਦੇ ਕੇ ਦਸਾਂ ਦਸਾਂ ਦੇ 3000 3000 ਹੀ ਉਹ ਦਸਾਂ ਦਸਾਂ ਦਾ ਫੜਾ ਗਏ।
ਹੂੰ। ਅੱਛਾ। ਅੱਛਾ।
ਇਹ ਸੀ ਦੋਵੇਂ ਇੱਕੋ ਜਿਹੇ।
ਹੂੰ।
ਤੇ ਉਹ ਕਹਿੰਦਾ ਭਾਈ ਤੂੰ ਗਿਣ ਲਾ, ਉਹ ਕਹਿੰਦੇ ਵੀ ਡੈਡੀ ਮੈਂ ਤਾਂ ਆਪ ਨਹੀਂ ਦਸਾਂ ਦਸਾਂ ਦੇ ਗਿਣੇ ਜਾਣੇ, ਤੇ ਤੂੰ ਗਿਣ ਲਾ।
ਹੂੰ। ਹੂੰ।
ਤੇ ਉਹ ਦੋਵਾਂ ਨੇ ਫਿਰ ਕੀ ਕੀਤਾ, ਇੱਕ ਇੱਕ ਨੋਟ ਚੱਕ ਚੱਕ ਕੇ ਵੀ ਜਿਵੇਂ ਇੱਕ ਕਰ ਲਿਆ, ਜਿਵੇਂ ਪੁਰਾਣੇ ਬਜ਼ੁਰਗ ਨਹੀਂ ਗਿਣਦੇ ਹੁੰਦੇ ਸੀਗੇ, ਹੁਣ ਤਾਂ ਅਗਲਾ ਮਿੰਟ 'ਚ ਗਿਣ ਕੇ ਪਰੇ ਕਰਦਾ।
ਹੂੰ। ਕਰਦੇ ਹਾਂ। ਹੂੰ।
ਇੱਕ ਉਹ ਦਸਾਂ ਦੇ ਨੋਟ ਪੁਰਾਣੇ ਸੀਗੇ, ਉਹ ਜੁੜੇ ਨਹੀਂ ਨਾਲੋਂ ਲਹਿੰਦੇ ਹੁੰਦੇ, ਕੱਲਾ ਕੱਲਾ ਹੁੰਦਾ ਨਹੀਂ।
ਹੂੰ। ਅੱਛਾ। ਹਾਂ।
ਉਹਨਾਂ ਨੇ ਮਸਾਂ ਗਿਣੇ।
ਅੱਛਾ।
ਵੀ ਉਹ ਕਹਾਣੀ ਜੀ ਉਦੋਂ ਜਦੋਂ ਆਏ ਨੂੰ ਮੈਨੂੰ ਦੱਸਿਆ ਵੀ ਇੱਕ ਦਸਾਂ ਦਸਾਂ ਦੇ ਦੇ ਕੇ, ਉਹ ਹਾਸਾ ਜਿਹਾ ਵੀ ਆਇਆ ਵੀ ਉਹ ਕਹਿੰਦਾ ਤੂੰ ਗਿਣ, ਉਹ ਕਹਿੰਦਾ ਤੂੰ ਗਿਣ, ਭਾਣੀ ਹੋ ਗਈ ਇੱਕ ਤਰ੍ਹਾਂ ਦੀ।
ਹੂੰ। ਭਾਣੀ ਹੋ ਗਈ। ਹੂੰ ਹੂੰ।
ਵੀ ਐਂ ਵੀ ਉਦੋਂ ਦਾ ਚੱਲੀ ਜਾਂਦਾ ਸਿਸਟਮ।
ਠੀਕ ਹੈ ਬਾਈ।
2014 ਦੇ ਵਿੱਚ ਬੀਟਲ ਪੱਠਾਂ ਲੈ ਕੇ ਆਉਂਦੀਆਂ ਸੀ ਦੋ, ਤੇ ਉਹ ਤੋਂ ਫਿਰ ਵਾਧਾ ਵਾਧਾ ਕੰਮ ਅੱਜ 30 ਨਗ ਹੈਗੇ ਦੇ ਵਿੱਚੋਂ ਵੇਚ ਦਈਦੇ ਆ।
ਠੀਕ ਹੈ ਬਾਈ।
ਹੁਣ ਵੀ 30 ਸਾਡੇ ਕੋਲੇ ਥੋੜ੍ਹੇ ਵੱਧ ਹੀ ਹੋਏ ਪਏ, ਘਰੇ ਵੀ ਸੰਭਾਲ ਔਖੀ ਹੋ ਜਾਂਦੀ ਫਿਰ।
ਬੱਕਰੀ ਦਾ। ਹਾਂਜੀ।
ਤੇ ਹੁਣ ਅਸੀਂ ਉਹਨਾਂ ਨੂੰ ਘਟਾਵਾਂਗੇ ਵਿੱਚੋਂ 5-7 ਨਗ ਵੇਚਾਂਗੇ ਬੱਚੇ ਬੁੱਚੇ ਵਿੱਚੋਂ।
ਠੀਕ ਹੈ ਬਾਈ।
ਹਾਂਜੀ
ਇੱਕ ਜਿਹੜੇ ਤੁਸੀਂ ਬਾਈ ਬੱਕਰੇ ਲੈ ਕੇ ਆਏ ਸੀ ਉਹ ਮਲੇਰਕੋਟਲੇ ਕੰਨੀ, ਉਹ ਡੱਬੇ ਜਿਹੜੇ ਤਿਆਰ ਕੀਤੇ ਵੱਡੇ ਹਨਾ, ਉਹ ਬੱਕਰਿਆਂ ਨੇ ਵੀ ਬੜਾ ਤੁਹਾਨੂੰ ਵਧੀਆ ਨਾਂ ਦਵਾਇਆ ਸੀ।
ਹਾਂਜੀ ਬਾਈ, ਉਹਨਾਂ ਨੇ ਸਾਨੂੰ ਅਸਲ ਵਿੱਚ ਮੰਨ ਲਓ ਇਹ ਕਿੱਤੇ ਜਦੋਂ ਉਹਨਾਂ ਨੇ ਹੀ ਪਾਇਆ ਵੀ ਜਿਹੜਾ ਸਾਡਾ ਮਨ ਨੂੰ ਹੌਸਲਾ ਹੋਇਆ ਨਾ, ਉਹ ਬੱਕਰਿਆਂ ਕਰਕੇ ਹੀ ਹੋਇਆ।
ਅੱਛਾ। ਹੂੰ। ਉਹ ਵੀ ਦੱਸੋ ਕਿੱਥੋਂ ਲਏ ਸੀ, ਕਿੰਨੀ ਉਮਰ ਦੇ, ਕਿੰਨੇ ਕਿੰਨੇ ਦੇ?
ਉਹ ਲਏ ਤਾਂ ਆਪਾਂ ਤੁੰਗ ਵਾਲੀ ਤੋਂ ਸੀਗੇ ਬਾਈ। ਉਹ ਬੰਦਾ ਮਲੇਰਕੋਟਲੇ ਦਾ ਸੀਗਾ ਬਜ਼ੁਰਗ, ਮਾਲ ਵਾਲਾ, ਪਿੰਡ ਬਾਲੇਵਾਲ।
ਅੱਛਾ। ਬਾਲੇਵਾਲ ਦਾ ਉਹ ਜਿਹੜਾ ਸਿਗਰਟਾਂ ਵਾਲੀਆਂ ਪੀਂਦਾ ਬਾਬਾ ਉਹ?
ਹਾਂ, ਸਿਗਰਟਾਂ ਬਾਹਲੀਆਂ ਪੀਂਦਾ।
ਹਾਂਜੀ।
ਉਹਦੇ ਕੋਲੇ ਸੀ ਬੱਕਰੇ, ਇੱਕ ਸੀਗਾ 3 3.5 ਮਹੀਨਿਆਂ ਦਾ, ਇੱਕ ਸੀ 2 ਮਹੀਨਿਆਂ ਦਾ।
ਹੂੰ।
ਅਸੀਂ ਜਦੋਂ 3.5 ਮਹੀਨਿਆਂ ਵਾਲਾ ਬੱਕਰਾ ਲੈ ਲਿਆ, ਮੈਂ ਤੇ ਗੁਰਮੇਲ ਨੇ ਸਾਂਝੇ ਲਏ ਸੀ ਬੱਕਰੇ ਦੋਵੇਂ ਅਸੀਂ, ਮੈਂ ਤੇ ਗੁਰਮੇਲ ਨੇ ਉਹ।
ਹੂੰ। ਅੱਛਾ ਬਾਈ।
ਤੇ ਉਹ ਲੈ ਲਿਆ ਸੀ 6500 ਦਾ।
ਹੂੰ।
ਜਿਹੜਾ ਉਹਦੇ ਨਾਲ ਸੀ 2 ਕੁ ਮਹੀਨਿਆਂ ਵਾਲਾ, ਉਹਦੇ ਤਾਂ ਮਾਂ ਵੀ ਨਾਲ ਸੀਗੀ।
ਵੀ ਸਾਨੂੰ ਉਹ ਚੰਗਾ ਲੱਗਿਆ, ਉਹਦੇ ਨਾਲੋਂ ਵੀ ਸੋਹਣਾ ਲੱਗਿਆ, ਵੱਡੇ ਨਾਲੋਂ ਵੀ।
ਅੱਛਾ ਬਈ।
ਅਸੀਂ ਆਖਿਆ ਵੀ ਇਹਦਾ ਵੀ ਦੱਸ ਦਿਓ। ਗੁਰਮੇਲ ਨੂੰ ਥੋੜਾ ਜ਼ਿਆਦਾ ਤਮਾ ਹੋ ਗਈ ਨਾ, ਕਹਿੰਦਾ ਵੀ ਆਹ ਵੀ ਲੈ ਲੈ, ਕਹਿੰਦਾ ਜੋੜੀ ਰੱਖਾਂਗੇ। ਮੈਂ ਕਿਹਾ ਚੱਲ ਠੀਕ ਆ।
ਅੱਛਾ।
ਜਦੋਂ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਇਹਦੇ ਵੀ ਮੈਂ ਤਾਂ ਇੰਨੇ ਹੀ ਲੈਣੇ ਆ, 6500 ਹੀ।
ਅੱਛਾ।
ਅਸੀਂ ਆਖਿਆ ਵੀ ਕੋਈ ਰਿਆਇਤ? ਕਹਿੰਦਾ ਨਾ।
ਹੂੰ।
ਅਸੀਂ ਉਹਦਾ ਵੀ 6500 ਹੀ ਦੇਤਾ।
ਅੱਛਾ।
ਜਦੋਂ ਉਹਦਾ 6500 ਦੇਤਾ, ਉਹ ਨਾਲ ਦੇ ਨੂੰ ਕਹਿੰਦਾ ਕਿਉਂ ਵੇਖਿਆ ਵੀ ਠਰਕੀ ਗਾਹਕ ਐਂ ਆਉਂਦੇ ਆ।
ਹੂੰ। ਹੂੰ।
ਚਲੋ ਆ ਮੇਰੇ ਕੋਲੇ ਆ ਗਏ ਇੱਥੇ, ਤੇ ਘਰੇ ਵੀ ਮੈਂ ਹੀ ਰੱਖੇ।
ਅੱਛਾ।
ਗੁਰਮੇਲ ਦੀ ਗੱਡੀ ਤੇ ਗਏ ਸੀਗੇ, ਕਾਰ ਮਰੂਤੀ, ਉਹ ਰੱਖ ਲਏ ਬਈ ਘਰੇ ਮੈਂ ਸਾਂਭੇ, ਉਹ ਪੂਰੀ ਸੇਵਾ ਕਰੀ।
ਕਾਰ ਹੁੰਦੀ ਸੀ ਮਰੂਤੀ। ਹੂੰ।
ਇੱਕ ਨੂੰ ਤਾਂ ਮੈਂ ਬੱਕਰੀ ਦੇ ਲਾਤਾ, ਛੋਟੇ ਨੂੰ ਤਾਂ ਬੱਕਰੀ ਚੰਗਾਈ ਉਹਨੂੰ ਟਿਕਾ ਕੇ ਪੂਰੀ ਆਪਾਂ, ਤੇ ਵੱਡਾ ਦਾਣੇ ਖਾਂਦਾ ਸੀਗਾ, ਉਹ 3.5 ਮਹੀਨਿਆਂ ਦਾ ਸੀਗਾ।
ਅੱਛਾ। ਹੂੰ। ਅੱਛਾ।
ਤੇ ਉਹ ਤੋਂ ਬਾਅਦ ਫੇਰ ਮਨ 'ਚ ਇਹ ਹੋਈ ਯਾਰ ਵੀ ਇਹਨਾਂ ਨੂੰ ਪਾਲਣਾ ਆਪਾਂ, ਬੱਚਿਆਂ ਨੂੰ ਵੀ ਤਿਆਰ ਵੀ ਬੱਕਰੇ ਵੀ ਬਣਾਉਣੇ, ਇੱਛਾ ਹੁੰਦੀ ਨਾ ਬੰਦੇ ਨੂੰ, ਉਦੋਂ ਖਰਚਾ ਨਹੀਂ ਵੇਂਦਾ ਹੁੰਦਾ ਜਦੋਂ ਤਿਆਰ ਕਰਨੇ ਹੋਣ, ਨਵਾਂ ਨਵਾਂ ਸ਼ੌਂਕ ਹੁੰਦਾ।
ਹੂੰ। ਹੂੰ। ਨਹੀਂ ਪੈਂਦਾ, ਨਵਾਂ ਨਵਾਂ ਸ਼ੌਂਕ ਹੁੰਦਾ। ਹੂੰ।
ਉਹਦੇ ਬਾਅਦ 'ਚ ਫਿਰ ਆਪਾਂ ਬਾਈ ਸੁਖਜਿੰਦਰ ਨਾਲ ਵਾਹ ਪਿਆ ਆਪਣਾ ਮੁਕਤਸਰ ਵਾਲੇ ਨਾਲ, ਉਹਨੂੰ ਪੁੱਛਿਆ, ਮੈਂ ਕਿਹਾ ਬਈ ਯਾਰ ਵੀ ਬੱਕਰੇ ਤਿਆਰ ਕਰਨੇ ਪਾਵਾਂਗੇ ਵੀ ਸਾਨੂੰ ਹੁਣ ਪਤਾ ਨਹੀਂ ਗਾ ਵੀ ਦਾਣੇ ਦੂਣੇ ਕਿੰਨੇ ਪਾਉਣੇ ਕਿੰਨੇ ਨਹੀਂ।
ਮੁਕਤਸਰ। ਠੀਕ ਹੈ ਬਾਈ। ਹੂੰ। ਹੂੰ।
ਚੱਲ ਬੱਕਰੀਆਂ ਬੁੱਕਰੀਆਂ ਪਹਿਲਾਂ ਸਾਂਭੀ ਜਾਂਦੇ ਸੀਗੇ, ਪਰ ਬੱਕਰਾ ਨਹੀਂ ਤਿਆਰ ਕਰਿਆ ਸੀ ਬੀਟਲ ਚੰਗਾ।
ਹੂੰ। ਅੱਛਾ ਬਾਈ।
ਉਹ ਕਹਿੰਦਾ ਬਈ ਬੱਕਰੇ ਹੁੰਦੇ ਆ ਤਿਆਰ ਆਏ ਆ ਕਿ ਵੀ ਖੁਰਾਕ ਪਾ ਬਰਾਬਰ ਦੀ, ਤੇ ਕਣਕ ਮੱਕੀ ਤੇ ਫਿਰ ਆ ਗਿਆ ਸੋਇਆਬੀਨ, ਕਹਿੰਦਾ ਬਰਾਬਰ ਮਾਤਰਾ 'ਚ ਰਲਾ ਲਈ, ਭਾਵੇਂ ਕੁਆਂਟਲ ਤਿਆਰ ਕਰ ਲਈ, ਭਾਵੇਂ ਕਿੰਨੀ ਕਰ ਲਈ, ਕਹਿੰਦਾ ਬਰਾਬਰ ਹੋਣੀਆਂ ਚਾਹੀਦੀਆਂ ਚਾਰੇ ਚੀਜ਼ਾਂ ਸਿਰੇ ਵਾਲੀ।
ਹੂੰ। ਹੂੰ। ਠੀਕ ਆ, ਸਿਰੇ ਵਾਲੀ ਖੁਰਾਕ ਆ ਜਿਹੜੀ। ਹੂੰ।
ਚੱਲ ਉਹ ਵੀ ਅਸੀਂ ਭਰਾਵਾ ਨਾ ਵੇਖਿਆ ਤੇ ਅਸੀਂ 25-25 ਕਿੱਲੋ ਹੀ ਕਰ ਲਿਆ ਪੂਰਾ।
ਅੱਛਾ।
ਉਦੋਂ ਬੱਕਰੇ ਮਾੜੇ ਚੱਲ ਦੁੱਧ ਚੰਗਾ ਕੇ ਮਹੀਨਾ ਮਹੀਨਾ ਸਾਂਭ ਲਏ ਸੀਗੇ, ਤੇ ਉਹ ਸ਼ੁਰੂ ਕਰਤੀ ਉਹਨਾਂ ਨੂੰ, ਫਿਰ ਉਹ ਪੂਰੀ ਡਕਾ ਕੇ ਪਾਈ।
ਅੱਛਾ। ਹੂੰ। ਠੀਕ ਹੈ ਬਾਈ।
ਤੇ ਇੱਕ ਸਾਲ ਸਵਾ ਸਾਲ ਦੇ ਵਿੱਚ ਇੱਕ ਬੱਕਰਾ ਦਾ ਤੂੰ ਵਕਾ ਹੀ ਦਿੱਤਾ ਸੀ ਆਪਣਾ, ਪੂਰਾ ਗਰੋਥ ਕਰ ਗਿਆ, ਪੂਰਾ ਕੱਦ ਬੋਕ ਬਣ ਗਿਆ ਸੀ।
ਹਾਂ। ਹੂੰ।
ਤੇ ਦੂਜਾ ਬੱਕਰਾ ਦਾ ਫਿਰ ਆਪਾਂ ਨੂੰ ਮਨ ਹੀ ਨਹੀਂ ਹੋਇਆ ਵੀ ਵੇਚਣਾ ਹੀ ਨਹੀਂ ਗਾ ਉਹ ਤਾਂ, ਉਹਦਾ ਰਿਜ਼ਲਟ ਹੀ ਬਾਹਲਾ ਘੈਂਟ ਸੀ ਬੱਕਰੇ ਦਾ।
ਉਹਦਾ ਰਿਜ਼ਲਟ ਵਧੀਆ ਆਇਆ। ਹੂੰ।
ਚੱਲ ਵੀ ਬਾਅਦ ਚ ਵੀ 100 ਮਜਬੂਰੀਆਂ ਬਣਦੀਆਂ, ਆਪਾਂ ਫਿਰ ਉਹ ਉਹਨੂੰ ਦੇਤਾ ਸੀ ਰੋੜਾਂ ਵਾਲੀ ਨੂੰ, ਨਵਾਜੇ ਨੂੰ, ਨਵਾਜਾ ਲੈ ਗਿਆ ਸੀ ਵੱਡੇ ਬੱਕਰੇ ਨੂੰ।
ਨਵਾਜਾ ਲੈ ਗਿਆ ਸੀ ਨਾ। ਉਹ ਕਿੰਨੇ ਦਾ ਵੇਚਿਆ ਸੀ ਉਦੋਂ?
ਉਹ ਆਪਾਂ 45 ਦੇ ਵਿੱਚ ਸੀ ਬਈ।
ਠੀਕ ਹੈ ਬਾਈ।
ਵੀ ਉਹਦੇ ਪੱਠਾਂ ਮੇਰੇ ਕੋਲੇ ਹੁਣ ਹੈਗੀਆਂ।
ਹੈਗਾ ਰਿਜ਼ਲਟ ਉਹਦਾ ਹਨਾ।
ਹਾਂ, ਰਿਜ਼ਲਟ ਆਪਣੇ ਕੋਲੇ ਹੈਗਾ ਉਹਦਾ, ਬਹੁਤ ਸੋਹਣੀਆਂ ਪੱਠਾਂ ਵੀ ਕੁੱਖ ਵਾਲੀਆਂ ਪੂਰੀਆਂ ਪੱਠਾਂ ਹੈਗੀਆਂ, ਸੋਹਣੇ ਬੱਚੇ ਦਿੰਦੀਆਂ। ਉਸੇ ਦੀ ਪੱਠ ਨਹੀਂ, 3 ਬੱਚੇ ਦਿੱਤੇ ਪਹਿਲਾਂ ਨੇ ਉਸੇ ਦੀ ਪੱਠ ਨੇ।
ਉਹ ਮੰਨ ਲਓ ਵੀ। ਅੱਛਾ, ਉਹ ਬੱਕਰਿਆਂ ਤੱਕ ਆ ਕੇ ਮੰਨ ਲਓ ਜਿਹੜਾ ਕੰਮ ਆ ਉਹ ਲੀਹ ਤੇ ਗੱਡੀ ਚੜ ਗਈ ਸੀ ਹਨਾ।
ਹਾਂ, ਉਸੇ ਵਰਗੀ ਉਹਨੇ ਚੜਾਤੀ ਲੀਹ ਤੇ,
ਉਦੋਂ ਬਾਅਦ ਫਿਰ ਤੁਸੀਂ ਵਧਾ ਲਿਆ ਕੰਮ।
ਉਦੋਂ ਬਾਅਦ ਵਧੀ ਗਿਆ ਫਿਰ।
ਠੀਕ ਹੈ ਬਾਈ।
ਹੁਣ ਫੇਰ ਆਪਣੇ ਕੋਲੇ ਬੱਚੇ ਤੁਸੀਂ ਵੇਖਿਆ ਵੀ ਬਹੁਤ ਸੋਹਣੇ ਦੋ ਬੀਟਲ ਦੇ ਵਿੱਚ ਹੀ ਬਹੁਤ ਸੋਹਣੇ ਤਿਆਰ ਹੋਈ ਜਾਂਦੇ ਆ।
ਹੂੰ।
37-38 ਇੰਚ ਕੱਦ, 39 ਦੇ ਨੇੜੇ ਕਰ ਗਏ, ਉਹ ਵੀ ਸਾਲ ਦੇ ਹੋ ਗਏ।
ਜਦੋਂ ਬਾਈ ਤੁਸੀਂ ਫਿਰ ਸਾਂਝਾ ਕੰਮ ਕਰਿਆ ਉਦੋਂ ਬਾਈ ਗੁਰਮੇਲ ਨਾਲ ਹਨਾ, ਤੇ ਉਦੋਂ ਹੁੰਦੇ ਆ ਜਿਹੜੇ ਆਪਣੇ ਨਾਲ ਦੇ ਬੰਦੇ ਜਾਂ ਜਿਹੜੇ ਦੇਖਦੇ ਹੁੰਦੇ ਆਪਾਂ ਨੂੰ ਕੰਮ ਕਰਦਿਆਂ ਨੂੰ, ਉਹ ਐ ਹੱਸਦੇ ਹੁੰਦੇ ਆ ਹਨਾ ਵੀ ਇਹ ਬਣੇ ਆ ਵਪਾਰੀ ਹਨਾ ਇਹ।
ਹਾਂਜੀ ਬਾਈ। ਹੱਸਦੇ ਹੱਸਦੇ ਹੁੰਦੇ ਸੀ, ਪਰ ਉਹ ਆਪਣੇ ਮੂੰਹ ਤੇ ਤਾਂ ਹੱਸਦੇ ਨਹੀਂ, ਉਹ ਤਾਂ ਚੱਲ ਐਂ ਝੇੜ ਤਾਂ ਕਰ ਹੀ ਜਾਂਦੇ ਹਨਾ ਬੰਦਾ, ਫਿਰ ਉਹ ਅਸੀਂ ਵੀ ਹੱਸ ਕੇ ਟਾਲ ਦਿੰਦੇ ਹਾਂ।
ਨਹੀਂ ਹੱਸਦੇ। ਹੂੰ। ਹੱਸ ਕੇ ਡਾਲ।
ਅਸੀਂ ਤਾਂ ਕਦੇ ਦਿਲ ਤੇ ਲਾਈ ਨਹੀਂ ਗੱਲ, ਅਸੀਂ ਕਦੇ ਕਿਸੇ ਨੂੰ ਨਹੀਂ ਨਾ ਚੱਲ ਵੀ ਅਸੀਂ ਐਂ ਸਮਝ ਲੈਂਦੇ ਬੰਦਾ ਯਾਰ ਚੌੜ ਕਰਦਾ, ਕੋਈ ਨਹੀਂ ਫਿਰ ਕੀ ਹੋਇਆ, ਸਾਡੇ ਭਰਾ ਹੀ ਆ ਹਨਾ।
ਹਾਂ।
ਕਹਿ ਦਿੰਦੇ ਆ, ਪਰ ਐਂ ਕੋਈ ਟੈਨਸ਼ਨ ਨਹੀਂ ਲਈ ਅਸੀਂ।
ਪਰ ਦੋਸਤੋ ਇੱਕ ਗੱਲ ਹੋਰ ਆ ਵੀ ਜਿਹੜੇ ਬੰਦੇ ਬੱਕਰੀਆਂ ਵਾਲੇ ਕੰਮ 'ਚ ਤਾਂ ਅਸੀਂ ਦੇਖਿਆ ਹੀ ਆ, ਜਿਹੜੇ ਬੰਦੇ ਪਹਿਲਾਂ ਹੱਸਦੇ ਹੁੰਦੇ ਆ ਨਾ ਵੀ ਕੀ ਕਰਨਾ ਯਾਰ, ਕਜਾਤ ਮਾਲ ਕਹਿੰਦੇ ਉਹਨੂੰ ਹਨਾ, ਜਾਂ ਮੈਂ ਮੈਂ ਕਰੀ ਜਾਂਦੀਆਂ, ਕੀ ਕਰਾਉਣਾ ਇਹਦੇ ਤੋਂ, ਜ਼ਿਮੀਂਦਾਰ ਵਾਲੇ ਕੰਮ ਕਰੋ, ਉਹ ਸਾਰੇ ਬੰਦੇ ਹੁਣ ਕੋਈ ਇੱਕ ਕੋਈ ਦੋ ਰੱਖੀ ਬੈਠਾ ਜਾਨਵਰ ਜਾਂ ਮੰਡੀਆਂ ਤੇ ਆਉਂਦੇ ਆ ਹਨਾ, ਵੀ ਉਦੋਂ ਕਹਿੰਦੇ ਯਾਰ ਉਦੋਂ ਆਹ ਗੁਰਜੀਤ ਵਰਗੇ ਨੇ ਕੰਮ ਸ਼ੁਰੂ ਕਰਿਆ ਸੀ, ਵੇਖ ਲਓ ਆਪਾਂ ਵੀ ਉਦੋਂ ਕਰ ਲੈਂਦੇ ਵਧੀਆ ਸੀ।
ਹੂੰ
ਪਰ ਉਹ ਬੰਦਿਆਂ ਨੂੰ ਅੱਜ 5-6 ਸਾਲ ਬਾਅਦ ਸ਼ੌਂਕ ਉੱਠਿਆ, ਕਿਉਂਕਿ ਹੁਣ ਸਾਰਾ ਟ੍ਰੈਂਡ ਹੀ ਹੋ ਗਿਆ ਬੱਕਰੀਆਂ ਦਾ ਕੰਮ, ਬਹੁਤ ਲੋਕ।
ਹੂੰ ਸ਼ੌਂਕ ਤਾਂ ਬਾਹਲਿਆਂ ਦੇ ਮਨਾਂ 'ਚ ਆ ਬਾਈ, ਪਰ ਪੂਰਿਆ ਨਹੀਂ ਜਾਂਦਾ ਗਾ ਇਹ, ਪੂਰਿਆ ਨਹੀਂ ਜਾਂਦਾ ਕਿਸੇ ਨੂੰ ਕੋਈ ਸਮੱਸਿਆ।
ਹਾਂ, ਪੂਰਾ ਨਹੀਂ ਜਾਂਦਾ।
ਬਾਹਲੀ ਗੱਲ ਕੀ ਹੈ, ਬਾਹਲਿਆਂ ਨੂੰ ਤਾਂ ਘਰੋਂ ਬੁੜੀਆਂ ਦੀ ਸਮੱਸਿਆ, ਉਹ ਰੱਖਣ ਹੀ ਨਹੀਂ ਦਿੰਦੀਆਂ।
ਘਰੋਂ ਰੱਖਣ ਨਹੀਂ ਦਿੰਦੇ, ਸਹੀ ਹੈ।
ਬਹੁਤ ਲੋਕਾਂ ਦੇ ਮਨ 'ਚ ਮੈਨੂੰ ਪਤਾ ਵੀ ਇੰਨੀ ਇੱਛਾ ਨਾ ਕਈ ਬੰਦਿਆਂ ਦੇ ਮਨਾਂ 'ਚ ਵੀ ਯਾਰ ਬੱਕਰੀ ਚੰਗੀ ਰੱਖ ਲਈਏ, ਪਰ ਬੁੜੀਆਂ ਨਹੀਂ ਰੱਖਣ ਦਿੰਦੀਆਂ, ਆਖਦੀਆਂ ਮੀਂਗਣਾ ਖਿਲਰਦੀਆਂ ਘਰੇ।
ਬੁੜੀਆਂ ਨਹੀਂ ਰੱਖਣ ਦਿੰਦੀਆਂ। ਸਹੀ ਹੈ, ਸਹੀ ਹੈ।
ਸਾਡੇ ਤਾਂ ਹੁਣ ਤੂੰ ਆਪ ਵੇਖ ਕੇ ਆਇਆ ਘਰੇ, ਸਾਰੇ ਵਿਹੜੇ 'ਚ ਮੀਂਗਣਾ ਖਿਲਾਰ ਦਿੰਦੀਆਂ, ਚੱਲ ਫਿਰ ਕੋਈ ਚੱਕਰ ਨਹੀਂ ਗਾ। ਵੀ ਜਦੋਂ ਕਮਾਈ ਵੀ ਕਰਨੀ, ਫਿਰ ਜਦੋਂ ਆਪਾਂ ਕੰਮ ਹੀ ਛੇੜ ਲਿਆ ਹਨਾ, ਜਿਹੜੇ ਕਿੱਤੇ 'ਚ ਵਾੜੀ ਗਏ।
ਹਾਂ ਬਈ, ਕਮਾਈ ਦੀ ਗੱਲ ਕਰੀਏ ਆਪਾਂ, ਜਿਵੇਂ ਤੁਸੀਂ ਹੋ ਗਿਆ ਤੁਹਾਨੂੰ 2014 ਚ ਤੁਸੀਂ ਮੰਨ ਲਓ ਵਧਾ ਲਿਆ ਇਹ ਕੰਮ ਹਨਾ, 14-15 ਚ 10 ਸਾਲ ਹੋ ਗਏ ਆ, ਤੇ ਨਾਲ ਤੁਸੀਂ ਜੋਬ ਵੀ ਕਰੀ ਜਾਂਦੇ ਹੋ, ਤੇ ਬੱਕਰੀਆਂ ਦੀ ਕਮਾਈ ਦੀ ਗੱਲ ਕਰੀਏ ਸਾਲ ਦੀ, ਖਰੀਦ ਵੇਚ ਵੀ ਕਰਦੇ ਹੋ ਮਾੜਾ ਮੋਟਾ ਜਿੰਨਾ ਹੁੰਦਾ, ਬੱਚੇ ਹੀ ਜ਼ਿਆਦਾ ਵੇਚਦੇ ਹੋ ਤੁਸੀਂ, ਤਨਖਾਹ ਤਾਂ ਚਲੋ ਆਈ ਜਾਂਦੀ ਹੈ ਹਨਾ, ਇਸ ਕੰਮ 'ਚੋਂ ਕਿੰਨੀ ਕਮਾਈ ਹੋ ਜਾਂਦੀ ਜਿਹੜੀ ਅਸਲ ਦੇ ਵਿੱਚ ਆ, ਕਿਉਂਕਿ ਆਪਾਂ ਕਿਸੇ ਨੂੰ ਕੁਝ ਵੇਚਣਾ ਨਹੀਂ ਜਾਂ ਝੂਠ ਨਹੀਂ ਮਾਰਨਾ ਹਨਾ, ਅਸਲ ਦੇ ਵਿੱਚ ਜਿਹੜੀ ਸਾਲ 'ਚ ਕਿੰਨੀ ਕਮਾਈ ਬੱਕਰੀਆਂ ਤੋਂ ਹੋ ਜਾਂਦੀ ਹੈ?
ਹਾਂ ਹਾਂਜੀ ਹਾਂਜੀ। ਹੂੰ ਬੱਚੇ ਵਿਕ ਜਾਂਦੇ ਆ। ਹਾਂਜੀ ਹਾਂਜੀ ਹਾਂਜੀ। ਬਈ ਜਿਹੜੀ ਤਾਂ ਹੈਗੀ ਆ ਬਰਬਰੀ ਬੱਕਰੀ, ਆਪਣੇ ਕੋਲੇ ਬਰਬਰੀ ਵੀ ਰੱਖੀਆਂ, ਉਹ ਤਾਂ ਸਾਲ 'ਚ ਦੋ ਵਾਰੀ ਸੂੰਦੀਆਂ, ਦੋ ਦੋ ਬੱਚੇ ਦੇ ਦਿੰਦੀਆਂ ਤੇ ਉਹਦੇ ਬੱਕਰੇ ਸੇਲ ਕਰ ਦਿੰਦੇ ਆ।
ਹਾਂਜੀ ਹਾਂਜੀ।
ਬੱਕਰੇ ਜਿਵੇਂ ਪਿੱਛੇ 24,000 ਦਾ ਜੋੜਾ ਹੀ ਵੇਚਿਆ ਸੀ ਆਪਾਂ, 6 ਕੁ ਮਹੀਨਿਆਂ ਦਾ ਸੀਗਾ ਉਹ, ਚੰਗੀ ਕੁਆਲਿਟੀ 'ਚ ਸੀਗਾ।
ਹਾਂ, ਉਹ ਚਿੱਟੀ ਅੱਖ ਜੇ।
ਹਾਂ, ਫੇਰ ਕੋਈ 7-8 ਹਜ਼ਾਰ ਤੋਂ ਘੱਟ ਤਾਂ ਬੱਚਾ ਵਿਕਦਾ ਹੀ ਨਹੀਂ ਬਰਬਰੀ ਦਾ ਵੀ।
ਹਾਂ।
ਬੱਕਰਾ ਵੀ ਜਿਹੜਾ ਭਾਵੇਂ ਖੱਟੀ ਅੱਖ 'ਚ ਹੀ ਆ, ਵਧੀਆ ਰੇਟ ਦੇ ਕੇ ਜਾਂਦਾ। ਤੇ ਜਿਹੜੇ ਹੈਗੇ ਬੀਟਲ ਦੇ, ਬੀਟਲ ਦੇ 15,000 ਤੋਂ 10,000 15,000 ਦਾ ਬੱਚਾ ਵਿਕ ਜਾਂਦਾ ਵਧੀਆ, ਤੇ ਵੀ ਖਰਚਾ ਆਪਦਾ ਕੱਢ ਕੇ 4 ਰੁਪਈਏ ਬਚਾਉਂਦੇ ਹੀ ਆ।
ਹਾਂਜੀ, ਠੀਕ ਹੈ ਬਈ। ਜਿਵੇਂ ਤੁਹਾਡੇ ਕੋਲੇ 10 ਬੀਟਾ, 5 ਬੀਟਲ ਤੇ 5 ਬਰਬਰੀ ਬੱਕਰੀਆਂ ਹੈਗੀਆਂ ਜਿਹੜੀਆਂ ਸੂੰਦੀਆਂ ਹਰ ਸਾਲ
ਹਾਂ, ਨਹੀਂ ਐਤਕੀ ਤਾਂ ਬੀਟਲ ਹੀ ਮੈਨੂੰ ਲੱਗਦਾ 6-7 ਸੂਈਆਂ ਮੇਰੇ ਕੋਲ।
ਜ਼ਿਆਦੇ, 6-7 ਸੂਈਆਂ।
ਹਾਂ, 6-7 ਸੂਈਆਂ, ਤੇ ਹੁਣ ਦੋ ਹੋਰ ਸੂਣ ਵਾਲੀਆਂ ਤੇ ਦੋ ਬਰਬਰੀ ਮੌਕੇ ਤੇ ਸੂਣ ਵਾਲੀਆਂ, ਬਸ 15-20 ਦਿਨ ਰਹਿ ਗਏ।
ਠੀਕ ਹੈ, ਠੀਕ ਹੈ।
15-20 ਦਿਨ ਹੀ ਬੀਟਲ ਦੇ ਰਹਿੰਦੇ ਆ।
15 ਬਰਬਰੀ ਦੇ ਬੀਟਲ ਦੇ ਕੁੱਲ ਮਿਲਾ ਕੇ 15 ਸੂਏ ਸਾਲ ਚ ਪੈਂਦੇ ਹੀ ਪੈਂਦੇ ਆ, ਪੈਂਦੇ ਆ ਹਨਾ, 15 ਸੂਏ ਪੈਂਦੇ ਆ, ਇੱਕ ਸੂਏ ਦੀ ਜੇ 10,000 ਆਮਦਨ ਵੀ ਲੱਗ ਗਏ
ਪੈਂਦੇ ਆ ਬਈ ਵਧੀਆ। ਹਾਂ, ਇੱਕ ਹੋਰ ਆ ਵੀ ਇੱਕ ਮੇਰੀਆਂ ਬੱਕਰੀਆਂ ਐਤਕੀ 6-7 ਸੂਈਆਂ, ਜਿਹੜੀਆਂ ਸੂਈਆਂ ਹੀ ਸਿਆਲਾਂ 'ਚ ਆ, ਗੂੜਿਆਂ 'ਚ ਜਮਾਂ।
ਸਿਆਲਾਂ 'ਚ।
ਹਾਂ, ਗੂੜੇ ਸਿਆਲਾਂ 'ਚ ਹੀ ਸੂਈਆਂ ਉਹ। ਵੀ ਬੱਚੇ ਸਾਰੇ ਤੰਦਰੁਸਤ ਰਹੇ ਆ, ਬੱਚਿਆਂ ਦੀ ਪੂਰੀ ਕੇਅਰ ਕਰੀਏ, ਕਿਉਂਕਿ ਹੁਣ ਜਦੋਂ ਆਪਾਂ ਖਰਚਾ ਕਰਿਆ ਫਿਰ ਉਹਨਾਂ ਨੂੰ ਸੰਭਾਲਣਾ ਵੀ ਜ਼ਰੂਰੀ ਆ ਨਾ।
ਆਓ ਵੀ ਜੇ 15। ਹਾਂਜੀ।
ਬੱਚਿਆਂ ਦੀ ਆਮਦਨ ਆਪਣੀ ਵੀ ਸਾਂਭੇ ਪੂਰੇ ਟਿਕਾ ਕੇ, ਪੂਰੇ ਨਿੱਘੇ ਥਾਂ ਰੱਖੇ ਆਪਾਂ, ਕੰਬਲਾਂ ਕੁੰਬਲਾਂ ਨਾਲ ਢੱਕ ਕੇ। ਸਾਡੇ ਤਾਂ ਘਰੇ ਪਿੰਜਰੇ ਵੀ ਫਿਰ ਬਰਾਂਡੇ 'ਚ ਢੇਰ ਲੱਗ ਜਾਂਦਾ, ਕਿਉਂਕਿ ਹਰ ਇੱਕ ਬੱਚਾ ਵੱਖਰੀ ਵੱਖਰੀ ਉਮਰ ਦਾ ਹੁੰਦਾ ਤੇ ਵੱਖਰੇ ਵੱਖਰੇ ਉਹਨੂੰ ਤਾੜਨਾ ਪੈਂਦਾ ਪਿੰਜਰਿਆਂ 'ਚ, ਫੀਡ ਵੀ ਵੱਖਰੀ ਦੇਣੀ ਪੈਂਦੀ ਆ।
ਅੱਛਾ। ਹਾਂ, ਫੀਡ ਵੀ ਵੱਖਰੀ ਦੇਣੀ ਪੈਂਦੀ ਆ। ਠੀਕ ਆ।
ਹਾਂਜੀ।
ਬਾਈ ਇੱਕ ਗੱਲ ਹੁੰਦੀ ਹੈ, ਜਦੋਂ ਆਪਾਂ ਚਲੋ ਮਿਹਨਤ ਤਾਂ ਕਰੀ ਜਾਂਦੇ ਆ, ਵੇਚਣ ਦੀ ਗੱਲ ਆਉਂਦੀ ਆ ਹਨਾ, ਹੁਣ ਤਾਂ ਚਲੋ ਮੰਡੀਆਂ ਲੱਗਣ ਲੱਗ ਗਈਆਂ, ਜਿਵੇਂ ਤੁਸੀਂ ਪਹਿਲਾਂ ਵੀ ਜਾਨਵਰ ਵੇਚਦੇ ਸੀਗੇ, ਉਹ ਫਿਰ ਜਾਨਵਰ ਦਾ ਰੇਟ ਕਿਵੇਂ ਤੈਅ ਕਰਦੇ ਹੋ? ਕਿਉਂਕਿ ਆਪਾਂ ਸਾਂਭਿਆ ਵੀ ਹੁੰਦਾ 5-6 ਮਹੀਨੇ ਸਾਲ, ਜਦੋਂ ਵੇਚਣਾ ਜਾਨਵਰ ਉਦੋਂ ਫਿਰ ਆਪਾਂ ਰੇਟ ਕਿਵੇਂ ਤੈਅ ਕਰਦੇ ਹਾਂ? ਕਿਉਂਕਿ ਬਹੁਤ ਬੰਦੇ ਅੱਜ ਕੱਲ੍ਹ ਕਹਿੰਦੇ ਆ ਵੀ ਮੰਡੀਆਂ ਤੇ ਜਾਈਏ ਉੱਥੋਂ ਰੇਟ ਦਾ ਪਤਾ ਲੱਗਦਾ ਹਨਾ, ਇਹ ਚੀਜ਼ਾਂ ਕਰਕੇ ਵੀ ਬਹੁਤ ਬੰਦੇ ਫੇਲ ਹੋਏ ਇਸ ਕੰਮ 'ਚ।
ਸਹੀ ਗੱਲ ਆ।
ਤੇ ਤੁਸੀਂ ਫਿਰ ਰੇਟ ਕਿਵੇਂ ਤੈਅ ਕਰਦੇ ਹੋ ਜਾਨਵਰ ਦਾ?
ਰੇਟ ਤਾਂ ਬਈ ਐਂ ਆ ਵੀ ਆਪਾਂ ਰੇਟ ਰੱਖਦੇ ਆ ਵਾਜਬ, ਉਹ ਗੱਲ ਹੈ ਨਹੀਂ ਵੀ ਕਿਸੇ ਦਾ ਗਲ ਵੱਢਣ ਵਾਲਾ ਕੰਮ ਨਹੀਂ ਕਰਿਆ ਗਾ।
ਸਹੀ ਹੈ।
ਵੀ ਜਿਵੇਂ ਵੀ ਪੱਠ ਤੇ ਲਾ ਲਓ, ਬੀਟਲ ਪੱਠ ਆ, ਵੀ ਜਿਹੋ ਜਿਹਾ ਮੇਰੇ ਕੋਲੇ ਮਾਲ ਆ, ਮੈਂ ਐਂ ਨਹੀਂ ਕਹਿੰਦਾ ਵੀ ਚੰਗੇ ਤੋਂ ਚੰਗੇ ਪਏ ਆ ਜਿਨ੍ਹਾਂ ਦੀਆਂ ਬਈ 25-30 ਹਜ਼ਾਰ ਦੀਆਂ ਵਿਕਦੀਆਂ ਹਨਾ।
ਹਾਂਜੀ।
ਵੀ ਜਿਹੜਾ ਮੇਰੇ ਕੋਲੇ ਹੈਗਾ ਮੈਂ ਸਾਂਭੀ ਜਾਂਦਾ, ਮੇਰੀ 7-8 ਹਜ਼ਾਰ ਤੋਂ ਲੈ ਕੇ 10,000 ਤੱਕ ਪੱਠ ਵਿਕਦੀ ਹੈ ਬਈ।
ਠੀਕ ਹੈ ਬਾਈ।
ਬੱਕਰਾ ਵੀ ਮੰਨ ਲਓ ਜਿਵੇਂ 10,000 ਦਾ, 15,000 ਦਾ, 4-5 ਮਹੀਨਿਆਂ ਦਾ ਜੰਮਦਾ ਨਹੀਂ, ਮੈਂ ਕਹਿੰਦਾ ਗਾ ਵੀ ਮੇਰਾ ਜੰਮਦਾ ਹੀ ਵਿਕ ਜਾਂਦਾ ਨਾ।
ਚਲੋ ਜਦੋਂ ਤਿਆਰ ਹੋ ਜਾਂਦਾ ਪੂਰਾ।
ਮੇਰਾ ਐਂ ਆ ਬਈ ਮੇਰਾ ਕੋਈ ਬੁੱਕ ਹੋ ਜਾਂਦਾ ਬਈ ਮੈਂ ਲੈ ਕੇ ਜਾਣਾ, ਮੇਰਾ ਬੁੱਕ ਆ, ਉਹ ਕੰਮ ਹੈ ਨਹੀਂਗਾ ਭਰਾਵਾ।
<laughs> ਉਹ ਤਾਂ ਘੱਟ ਹੀ ਹੁੰਦਾ, ਗੱਲਾਂ ਹੀ ਹੁੰਦੀਆਂ।
ਟਾਈਮ ਪਾਸ, ਹਾਂ ਟਾਈਮ ਪਾਸ ਸੋਹਣਾ ਹੁੰਦਾ ਵੀ ਬੁੱਕ ਬੁੱਕ ਨਹੀਂ ਹੁੰਦਾਗਾ।
ਹਾਂ।
ਜਦੋਂ ਜਿਹੜਾ ਬੰਦੇ ਦਾ ਅਣਜਾਲਾ ਜਿਹਦੇ ਘਰੇ ਜਾਣਾ, ਉਹ ਰੱਬ ਆਪੇ ਹੀ ਖਿੱਚ ਕੇ ਲਿਆਉਂਦਾ ਗਾਹਕ ਨੂੰ।
ਲੈ ਆਉਂਦਾ।
ਹਾਂ, ਨਾ ਆਪਾਂ ਨੂੰ ਕੋਈ ਉਹ ਗੱਲ ਆ ਵੀ ਮੈਂ ਵੀਡੀਓ ਪਾਤੀਆਂ। ਅੱਜ ਤੀਕ ਮੈਂ ਵੇਖਿਆ ਜਿਹੜੀ ਆ ਰਿਐਲਿਟੀ ਆ, ਮੈਂ WhatsApp ਗਰੁੱਪਾਂ 'ਚ ਵੀ ਪਾ ਕੇ ਵੇਖੀਆਂ ਬੱਕਰੀਆਂ ਵੇਚਣ ਨੂੰ, ਉਹਦੇ 'ਚ ਝੇਡਾਂ ਫੇਰ ਸਵਾਦ ਲੈਂਦੇ ਆ।
ਹਾਂਜੀ। ਚੇਡਾਂ ਸਵਾਦ ਲੈਂਦੇ ਲੋਕ।
ਫੇਸਬੁੱਕ ਤੇ ਵੀ ਪਾ ਕੇ ਵੇਖੀਆਂ, ਇਹ ਵਿਕਦੇ ਆ ਆਪਣੇ ਆਮ ਨੇੜੇ ਨੇੜੇ ਦੇ ਬੰਦੇ ਹੀ ਲੈ ਕੇ ਜਾਂਦੇ ਆ। ਕੋਈ ਐ ਨਹੀਂਗਾ ਵੀ ਦੂਰ ਦਾ, ਦੂਰ ਦਾ ਕੋਈ ਵਿਰਲਾ ਹੀ ਆਊਗਾ, ਕਿਉਂਕਿ ਨੇੜੇ ਆਪਣੇ ਹੈ ਤੱਕ ਸ਼ੌਂਕ ਹੈਗਾ, ਲੋਕ ਲੈ ਜਾਂਦੇ ਆ।
ਸਹੀ ਗੱਲ ਹੈਗਾ, ਲੈ ਜਾਂਦੇ ਆ।
ਬਾਕੀ ਚੀਜ਼ ਸੋਹਣੀ ਨੇ ਵੇਖ ਹੀ ਜਾਣਾ ਹੁੰਦਾ ਬਾਈ।
ਜਾਂ ਇੱਕ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਯਾਰ ਮਹਿੰਗਾ ਜਾਨਵਰ ਲਿਆ ਸੀ, ਬੰਦਾ ਠੱਗਿਆ ਗਿਆ ਜਾਂ ਫੇਲ ਹੋ ਗਿਆ, ਵੀ ਤੁਸੀਂ ਕੀ ਸਮਝਦੇ ਹੋ ਮਹਿੰਗੇ ਖਰੀਦਣ ਨਾਲ ਬੰਦਾ ਫੇਲ ਹੋ ਜਾਂਦਾ ਜੀ?
ਮਹਿੰਗੇ ਖਰੀਦਣ ਨਾਲ ਬੰਦਾ ਫੇਲ ਹੋ ਜਾਂਦਾ ਬਾਈ। ਮਹਿੰਗੇ ਖਰੀਦਣ ਦਾ ਇਹ ਹਿਸਾਬ ਹੁੰਦਾ ਵੀ ਨਸਲ ਦਾ ਪਤਾ ਨਹੀਂ ਹੁੰਦਾ ਗਾ, ਤੇ ਬੀਟਲ ਕਹਿ ਕੇ ਮੇਰੇ ਵਰਗਾ ਮੜ ਦਿੰਦਾ, ਉਦੋਂ ਫਿਰ ਉਹ ਖਰਾਬ ਹੁੰਦਾ ਬੰਦਾ।
ਹਾਂਜੀ। ਮੜ ਦਿੰਦਾ।
ਮੈਂ ਤਾਂ ਜਿਹੜਾ ਬੰਦਾ ਵੀ ਨਵਾਂ ਲੈਂਦਾ ਭਰਾਵਾ, ਉਹਨਾਂ ਨੂੰ ਬੇਨਤੀ ਕਰਦਾ ਪਹਿਲਾਂ ਤੁਰ ਫਿਰ ਕੇ ਵੇਖ ਲਓ, ਮੇਲਾ ਵੇਖ ਲਓ, ਕੋਈ ਹਰਜ ਨਹੀਂ ਉਹਦੇ ਵਿੱਚ। ਵੇਖ ਕੇ ਚੰਗੀ ਨਸਲ ਦਾ ਤਿੰਨ ਚਾਰ ਮੰਡੀਆਂ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਚੰਗੀ ਨਸਲ ਆ, ਜਾਂ ਚੰਗੇ ਫਾਰਮਾਂ 'ਤੇ ਜਾ ਵੜੋ ਵੀ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਪਈਆਂ ਲੋਕਾਂ ਕੋਲੇ, ਵੇਖ ਕੇ ਆਓ, ਫੇਰ ਉੱਥੋਂ ਤੁਹਾਨੂੰ ਪਤਾ ਲੱਗੂ ਵੀ ਹਾਂ ਆਹ ਇੰਨੇ ਦੀ ਆ, ਆਹ ਕਿੰਨੇ ਰੁਪਈਏ ਬੋਲਦਾ, ਆਹ ਕਿੰਨੇ ਬੋਲਦਾ।
ਲੱਗ ਜਾਂਦਾ। ਆਹ ਕਿੰਨੇ ਦੇ
ਵੱਖਰੇ ਵੱਖਰੇ ਰੇਟਾਂ ਦੀ ਅੱਜ ਚੰਗੇ ਕੋਲੇ ਚੰਗੇ ਰੇਟਾਂ ਦਾ ਪਤਾ ਲੱਗ ਜਾਂਦਾ।
ਰੇਟਾਂ ਦਾ ਪਤਾ ਲੱਗ ਜਾਂਦਾ ਨਾਲੇ।
ਬਾਹਲਾ ਮੰਡੀਆਂ 'ਤੇ ਜਿਹੜਾ ਦਲਾਲਾਂ ਦੇ ਹੱਥੇ ਨਾ ਚੜੋ, ਦਲਾਲ ਹੀ ਫਸਾਉਂਦੇ ਆ ਮਹਿੰਗੀਆਂ 'ਚ, ਮੰਡੀ ਵਾਲਾ ਕੋਈ ਨਹੀਂ ਫਸਾਉਂਦਾ ਹੁੰਦਾ ਹੈਗਾ।
ਸਹੀ ਗੱਲ ਆ।
ਅਗਲੇ ਆਪਾਂ ਅੰਨੇ ਹੋ ਕੇ ਲੈਂਦੇ ਹਾਂ ਦਲਾਲ ਦੇ ਹੱਥੇ ਚੜ੍ਹ ਕੇ, ਕਿਉਂਕਿ ਵੀਡੀਓ ਦੇਖੀਆਂ ਹੁੰਦੀਆਂ। ਉਹ ਜਦੋਂ ਕਹਿੰਦੇ ਆ ਵੀ ਆਹ ਇੰਨੇ ਦੀ ਆ, ਹੋਰ 1000 ਪਤਾ ਆਪਾਂ ਨੂੰ ਬਿਨਾਂ ਪੁੱਛੇ ਹੀ ਪਾਈ ਜਾਂਦੇ ਆ ਉਹ।
ਹਾਂ ਹਾਂ ਹਾਂ, ਸਹੀ ਹੈ।
ਆਪਾਂ ਤਿੜ ਜਾਂਦੇ ਆ ਵੀ ਮੇਰੀ ਵੀਡੀਓ ਬਣੀ ਜਾਂਦੀ ਆ। ਬਾਹਲੇ ਲੋਕ ਫੇਲ ਕਿਉਂ ਹੋਏ? ਉਹ ਵੀਡੀਓ ਦੇ ਚੱਕਰ 'ਚ ਹੋ ਜਾਂਦੇ ਵੀ ਮੇਰੀ ਵੀਡੀਓ ਬਣੀ ਜਾਂਦੀ ਯਾਰ, ਪਾ ਦੇ 1000 ਹੋਰ।
ਵੀਡੀਓ ਦੇ ਚੱਕਰ। ਸਹੀ ਗੱਲ, ਬੇਇੱਜ਼ਤੀ ਹੋ ਗਈ ਨਾ ਜੇ ਘੱਟ ਪਏ।
ਹਾਂ,
ਬਾਕੀ ਬੰਦੇ ਬਈ ਇਕੱਠ ਹੁੰਦਾ, ਅਗਲੇ ਨੂੰ ਆਏ ਹੁੰਦਾ ਬਸ ਹੁਣ ਛੱਡ ਗਿਆ, ਹੁਣ ਅਗਲਾ 10 ਵਾਲੀ ਚੀਜ਼ 15 ਦੀ ਵੀ ਲੈਣੀ।
ਛੱਡ ਗਿਆ ਉਹ। ਕੋਈ ਸ਼ਰਮ ਨਾ ਮੰਨੋ, ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਛੱਡ ਦਿਓ, ਕੋਈ ਚੱਕਰ ਨਹੀਂ। ਉਹ ਵੀਡੀਓ ਨਹੀਂ ਪੈਂਦੀ, ਉਹ ਡਿਲੀਟ ਹੋ ਜਾਂਦੀ ਹੁੰਦੀ ਹੈ।
ਹਾਂ, <laughs> ਸਹੀ ਗੱਲ ਆ।
ਜਿੱਥੇ ਸੌਦਾ ਹੀ ਨਹੀਂ ਹੋਇਆਗਾ, ਉਹ ਵੀਡੀਓ ਪਾਉਂਦਾ ਹੀ ਨਹੀਂ ਬੰਦਾ ਕੋਈ ਵੀ।
ਵੀ ਬਾਈ ਨੇ ਨਵੀਂ ਗੱਲ ਦੱਸਤੀ ਹੈ ਜੀ।
ਹਾਂ, ਵੀਡੀਓ ਨਹੀਂ ਹੁਣ ਪੈਂਦੀ ਗੀ ਉਹ।
ਬਾਈ ਜਿਵੇਂ ਤੁਸੀਂ ਗੱਲ ਕੀਤੀ ਸੀ ਪਰਿਵਾਰ ਦੀ ਹਨਾ, ਵੀ ਪਰਿਵਾਰ ਨੇ ਕਦੇ ਤੁਹਾਡੇ ਨੇ ਉਹ ਨਹੀਂ ਮੰਨਿਆ, ਬੱਕਰੀਆਂ ਵਾਲੇ ਕੰਮ ਦੀ ਸ਼ਰਮ ਨਹੀਂ ਮੰਨੀ, ਤੁਸੀਂ ਨਹੀਂ ਮੰਨੀ ਹਨਾ। ਤੇ ਜਿਵੇਂ ਹੁਣ ਪਰਿਵਾਰ ਦਾ ਜੇ ਸਾਥ ਹੋਵੇ, ਜਿਵੇਂ ਤੁਸੀਂ ਕਾਮਯਾਬ ਹੋਏ ਹੋ, ਤੇ ਜਿਹੜੇ ਬੰਦੇ ਦਾ ਪਰਿਵਾਰ ਦਾ ਸਾਥ ਨਹੀਂ ਹੈਗਾ ਨਾਲ, ਉਹ ਬੰਦੇ ਦੇ ਮਨ 'ਚ ਸ਼ੌਂਕ ਹੈਗਾ, ਉਹ ਬੰਦਾ ਕਿਹੜੀ ਨਸਲ ਰੱਖ ਸਕਦਾ, ਕਿੰਨੇ ਜਾਨਵਰ ਵੱਧ ਤੋਂ ਵੱਧ ਘੱਟ ਤੋਂ ਘੱਟ ਰੱਖੇ, ਵੀ ਤੁਸੀਂ ਆਪਦੇ ਤਜਰਬੇ 'ਚੋਂ ਕੀ ਸਲਾਹ ਦੇਣੀ ਚਾਹੋਗੇ?
ਹਾਂਜੀ, ਇਹ ਸ਼ੌਂਕ ਪਾਉਂਦੀ ਹੈ ਬਰਬਰੀ।
ਹੂੰ।
ਜਿਹੜੀਆਂ ਬੁੜੀਆਂ ਆਖ ਦਿੰਦੀਆਂ ਨਾ ਵੀ ਮੀਂਗਣਾ ਖਿੱਲਰਦੀਆਂ, ਉੱਥੇ ਜਮਾਂ ਟੌਪ ਦਾ ਬੱਚਾ ਲਿਜਾ ਕੇ ਛੱਡ ਦਿਓ, ਤੇ ਉਹ ਜੇ ਨਾ ਸਾਂਭਿਆ ਤਾਂ ਕਹਿ ਦਿਓ।
ਹਾਂ, ਸਹੀ ਹੈ।
ਉਦੋਂ ਬੰਦਾ ਪਰ ਆਪਦੇ ਨਾਲ ਪਾਉਣ ਤੱਕ ਵੀ ਜਾਂਦਾ ਫਿਰ ਉਹ ਬੱਚੇ ਨੂੰ ਰਾਤ ਨੂੰ ਵੀ ਯਾਰ ਕਿਤੇ ਬੱਚਾ ਸੋਹਣਾ ਯਾਰ, ਉਹਨੂੰ ਨਾਲ ਹੀ ਇੱਥੇ ਕੋਲੇ ਹੀ ਬੰਨ੍ਹ ਲਈਏ ਕਿੱਲਾ ਮੰਜੇ ਤੇ ਪਾਵੇ ਨਾਲ ਹੀ ਹਨਾ, ਉਦੋਂ ਸ਼ੌਂਕ ਪੈਂਦਾ।
ਹੂੰ। ਹਾਂਜੀ।
ਸੋਹਣਾ ਜਾਨਵਰ ਲੈ ਕੇ ਰੱਖ ਕੇ ਵੇਖੋ ਬਈ ਇੱਕ।
ਹੂੰ। ਬਾਕੀ ਜਦੋਂ ਬੱਚੇ ਬੁੱਚੇ ਵਿਕਦੇ ਆ, ਪੈਸੇ ਆ ਜਾਣ, ਉਹ ਬੁੜੀਆਂ ਨੂੰ ਫੜਾ ਦੇ ਹਨਾ।
ਪੈਸੇ ਆਉਂਦੇ ਆ, ਉਦੋਂ ਫੜਾ ਦੇ ਬੁੜੀਆਂ ਨੂੰ, ਉਦੋਂ ਸ਼ੌਂਕ ਪੈਂਦਾ। ਅਸਲ ਵਿੱਚ ਨਹੀਂ, ਇਹ ਗੱਲ ਨਾ ਜਾਇਜ਼ ਵੀ ਹੈ ਬਈ, ਜੇ ਘਰੇ ਬੁੜੀਆਂ ਸਾਂਭਦੀਆਂ, ਜੇ ਉਹਨਾਂ ਨੂੰ ਆਪਾਂ 4 ਰੁਪਈਏ ਫੜਾ ਵੀ ਦੇਵਾਂਗੇ ਤੇ ਹਰਜ ਵੀ ਕੋਈ ਨਹੀਂ ਗਾ।
ਠੀਕ ਹੈ। ਹੂੰ। ਹਾਂ, ਜੇ ਆਪਾਂ ਬਾਹਰ ਵਪਾਰੀ ਬਣੇ ਫਿਰਦੇ ਆ, ਬੁੜੀਆਂ ਮੀਂਗਣਾ ਝੱਤ ਮਾਰੀ ਜਾਂਦੀਆਂ, ਉਹਦਾ ਤਾਂ ਫਿਰ ਰੱਖਣਾ ਹੀ ਹੈ ਕੰਮ ਹਨਾ।
ਸਾਰੀਆਂ ਬੁੜੀਆਂ ਕਮਲੀਆਂ ਨਹੀਂ ਹੁੰਦੀਆਂ ਗੀਆਂ। ਹਾਂ, ਉਦੋਂ ਆਕਣਾ ਹੁੰਦਾ ਫਿਰ ਜਦੋਂ ਉਹਨਾਂ ਦੇ ਪੱਲੇ ਹੀ ਕੁਛ ਨਹੀਂ ਹਨਾ।
ਹੂੰ।
ਹੌਸਲਾ ਤਾਂ ਪੈਸੇ ਨਾਲ ਹੀ ਅੱਜ ਕੱਲ੍ਹ ਹਰ ਇੱਕ ਬੰਦੇ ਕੋਲ, ਜਿਹਦੇ ਕੋਲੇ ਪੈਸਾ ਉਹੀ ਬੰਦੇ ਦੇ ਪੈਰ ਨਹੀਂ ਲੱਗਦੇ ਧਰਤੀ ਤੇ, ਤੇ ਜਿਹਦੇ ਕੋਲੇ ਹੈ ਨਹੀਂ ਉਹ ਵਿਚਾਰਾ ਸਿਰ ਨਹੀਂ ਤਾਂ ਚੱਕਦਾ ਗਾ।
ਹੂੰ। ਨਹੀਂ ਲੱਗਦਾ। ਹੂੰ।
ਤੇ ਪੈਸੇ ਨਾਲ ਹੀ ਸਾਰੀ ਖੇਡ ਦੁਨੀਆ ਦੇ ਵਿੱਚ ਬਈ, ਕੋਈ ਨਹੀਂ ਯਾਰ ਮਿੱਤਰ ਵੀ ਕੋਈ ਨਹੀਂ ਗਾ ਜੇ ਪੈਸਾ ਹੈ ਨਹੀਂ ਨਾ, ਸਾਰੇ ਖਤਮ ਆ ਕਹਾਣੀ।
ਹਾਂ, ਸਹੀ ਗੱਲ।
ਤੇ ਜੇ ਆਪਾਂ ਉਹੀ ਗੱਲ ਫੇਰ ਉਹ ਬੱਕਰੀਆਂ ਦੀ ਆ ਗਈ ਵੀ 4 ਰੁਪਈਏ ਬੁੜੀਆਂ ਨੂੰ ਵੱਟ ਕੇ ਦੇਵਾਂਗੇ ਤਾਂ ਉਹਨਾਂ ਦਾ ਹੌਸਲਾ ਪੈਂਦਾ ਸਾਂਭਣ ਦੇ ਵਿੱਚ।
ਹੂੰ। ਹੂੰ। ਠੀਕ। ਬਾਈ ਤੁਸੀਂ ਹੁਣ 10 ਸਾਲ ਹੋ ਗਏ ਤੁਹਾਨੂੰ ਕੰਮ ਕਰੀ ਜਾਂਦਿਆਂ ਨੂੰ, ਹੁਣ 30 40 ਨਗ ਆ ਤੁਹਾਡੇ ਕੋਲੇ, ਜਿਵੇਂ ਤੁਸੀਂ ਦੱਸਿਆ ਵੀ ਇੱਕ ਦੋਵਾਂ ਤੋਂ ਸ਼ੁਰੂ ਕਰਿਆ ਸੀਗਾ, ਤੇ ਕਈ ਬੰਦੇ ਹਜੇ ਵੀ 4-4 5-5 ਸਾਲ ਹੋ ਗਏ ਫਿਰਦੇ ਆ ਇਹ ਚੱਕਰਾਂ 'ਚ ਵੀ ਆਪਾਂ ਯਾਰ ਜਗ੍ਹਾ ਬਣਾਵਾਂਗੇ, ਫਾਰਮ ਬਣਾਵਾਂਗੇ, ਫੇਰ ਕੰਮ ਸ਼ੁਰੂ ਕਰਾਂਗੇ।
ਹੂੰ।
ਵੀ ਜੇ ਬੱਕਰੀ ਪਾਲਣ ਆਪਾਂ ਕਰਨਾ ਹੈਗਾ, ਕੀ ਇਹ ਫਾਰਮ ਬਣਾ ਕੇ ਸ਼ੁਰੂ ਕਰ ਸਕਦੇ ਹਾਂ ਜਾਂ ਘਰੇ ਵੀ ਰੱਖ ਸਕਦੇ ਹਾਂ? ਵੀ ਕਈ ਬੰਦਿਆਂ ਦਾ ਇਹ ਕਹਿਣਾ ਹੁੰਦਾ ਵੀ ਜੇ ਬੱਕਰੀ ਕਿੱਲੇ ਤੇ ਬੰਨ੍ਹ ਦਿਆਂਗੇ ਤਿਆਰ ਨਹੀਂ ਹੁੰਦੀ, ਉੱਥੇ ਹੀ ਖੜ੍ਹ ਜਾਂਦੀ ਹੈ।
ਬਈ ਜੇ ਤਾਂ ਹੁਣ ਜਮਾਂ ਹੀ ਭੀੜਿਆ ਥਾਂ, ਆਪਣਾ ਘਰ ਭੀੜਾ, ਫੇਰ ਤਾਂ ਸਮੱਸਿਆ ਆਉਂਦੀ ਆ।
ਹੂੰ। ਹਾਂਜੀ।
ਫੇਰ ਤਾਂ ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਬਾਈ ਉੱਥੇ ਸਾਂਭ ਲਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਹੁਣ ਜੇ ਜਮਾਂ ਹੀ ਚੁੱਲ੍ਹੇ ਤੇ ਹੀ ਆਪਾਂ ਨੂੰ ਬੰਨਣੀ ਪਏਗੀ ਫਿਰ ਔਖਾ, ਕਿਉਂਕਿ ਇੱਕ ਥਾਂ ਖੜਾ ਪਸ਼ੂ ਕੋਈ ਵੀ ਆ, ਜੇ ਮੱਝਾਂ ਗਾਵਾਂ ਆਪਾਂ ਸ਼ਹਿਰਾਂ ਦੇ ਵਿੱਚ ਜਾ ਕੇ ਵੇਹਣੇ ਹਾਤਿਆਂ 'ਚ ਰੰਗ ਉੱਡ ਜਾਂਦੇ ਆ, ਅੰਦਰ ਖੜੀਆਂ ਦੇ ਲਾਲ ਹੋ ਜਾਂਦੀਆਂ ਮੱਝਾਂ, ਤੇ ਬੱਕਰੀ ਨੂੰ ਤਾਂ ਫਿਰ ਇਹ ਜ਼ਿਆਦਾ ਹੀ ਸਮੱਸਿਆ ਆਊਗੀ ਭੀੜੇ ਥਾਂ ਦੇ ਵਿੱਚ ਹਨਾ।
ਹਾਂ, ਔਖਾ। ਹੂੰ। ਹਾਂਜੀ। ਹੂੰ।
ਜੇ ਜਗ੍ਹਾ ਹੈਗੀ ਖੁੱਲ੍ਹੀ ਆਪਣੇ ਕੋਲੇ ਤਾਂ ਇੱਕ ਦੋ ਘਰੇ ਰੱਖ ਲਓ, ਵੀ ਕੱਚਾ ਥਾਂ ਹੈਗਾ ਜਿੱਥੇ, ਵੀ ਕੱਚੇ ਥਾਂ 'ਚ ਥੋੜ੍ਹੇ ਸੌਖਾ ਪਸ਼ੂ ਪਲ ਜਾਂਦਾ ਇਹ।
ਠੀਕ ਆ ਬਾਈ। ਹਾਂਜੀ।
ਤੇ ਜੇ ਆਪਣੇ ਕੋਲੇ ਜਿਵੇਂ ਖੇਤ 'ਚ ਆ ਹੁਣ, ਤੇ ਖੇਤ 'ਚ ਜਗ੍ਹਾ ਵਲੀ ਵੀ ਆ, ਫੇਰ ਜਿਵੇਂ ਮਰਜ਼ੀ ਰੱਖੀ ਚੱਲੋ ਬਈ, ਫੇਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ।
ਫੇਰ ਕੋਈ ਚੱਕਰ ਨਹੀਂ, ਫੇਰ ਜਿੰਨਾ ਕੁ ਆਪਣੇ ਕੋਲ ਹੈਗੀ ਆ ਪੂੰਜੀ ਉਨੀ ਕੁ ਲਾ ਕੇ ਸਟਾ।
ਹਾਂ, ਤੇ ਜਿਹੜੀ ਇਹਨਾਂ ਦੀ ਮੰਨ ਲਓ ਜੇ ਬਿਮਾਰ ਹੁੰਦੀ ਹੈ, ਬਿਮਾਰ ਇਹ ਨਾ ਜ਼ਿਆਦਾ ਨਹੀਂ ਹੁੰਦੀ ਜੇ ਆਪਾਂ ਖਾਦ ਖੁਰਾਕ ਚੰਗੀ ਪਾਉਣੇ ਆ।
ਉਦੋਂ ਕੋਈ ਬਿਮਾਰੀ ਨਹੀਂ ਆਉਂਦੀ ਇਹਨਾਂ ਨੂੰ। ਜਦੋਂ ਕਮਜ਼ੋਰੀ ਪੈਂਦੀ ਹੈ, ਬਿਮਾਰ ਵੀ ਉਦੋਂ ਹੀ ਹੁੰਦੀ ਹੈ।
ਜਿਵੇਂ ਨੋਨੀ ਦੱਸਦੇ ਵੀ ਜੇ ਢਿੱਡ ਭਰਿਆ, ਤਾਂ ਬਿਮਾਰ ਨਹੀਂ ਹੁੰਦੀ ਹੈ ਨਾ, ਬੰਦੇ ਵਾਲਾ ਹਿਸਾਬ ਹੀ ਆ।
ਢਿੱਡ ਭਰਿਆ ਬਿਮਾਰ ਨਹੀਂ ਹੁੰਦੀ ਹੈਗੀ। ਹਾਂ, ਬਾਕੀ ਜਿਹੜੇ ਹੁਣ ਆਹ ਦਿਨ ਚੱਲੀ ਜਾਂਦੇ ਮਾਰਚ ਅਪ੍ਰੈਲ ਦੇ, ਜਿਵੇਂ ਲੋਕ ਹੁਣ ਜਾਂਦੇ ਆ ਨਾ ਸੁੱਖਾਂ ਲਾਉਣ, ਜਿਵੇਂ ਚੇਤ ਦੇ ਮਹੀਨੇ 'ਚ ਮਾਤਾ ਦੇ ਜਿਵੇਂ ਆਪਣੇ ਬੁਰਜੀ ਜਾਂਦੇ ਆ, ਚੱਲ ਉਹ ਹਰ ਇੱਕ ਦਾ ਹੁੰਦਾ ਹਨਾ ਵੀ ਉਹਨੇ ਸੁੱਖ ਲਾ ਕੇ ਆਉਣੀ, ਹਰ ਇੱਕ ਬੰਦਾ ਮੰਨਦਾ ਦੇਵੀ ਦੇਵਤੇ ਨੂੰ ਕੋਈ ਵੀ ਜਿਵੇਂ।
ਹੂੰ। ਹਾਂਜੀ। ਹੂੰ।
ਪਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਆ ਸਮੱਸਿਆ PPR ਦੀ, ਰੇਸ਼ੇ ਦੀ ਸਮੱਸਿਆ ਹੁੰਦੀ ਹੈ ਇਹਨਾਂ ਨੂੰ।
ਆਉਂਦੀ ਆ।
ਉਹ ਵੀ ਕਿਤੇ ਕਿਤੇ ਹੀ ਆਉਂਦੀ ਹੈ, ਜ਼ਿਆਦਾ ਨਹੀਂ ਆਉਂਦੀ ਗੀ ਬਈ ਉਹ।
ਹਾਂਜੀ।
ਜਿਵੇਂ ਹੁਣ ਤਾਂ ਚੱਲ ਬਿਮਾਰੀ ਮੂੰਹ ਖੁਰ ਦੀ ਤੇ PPR ਪਸ਼ੂਆਂ ਨੂੰ ਗਲ ਘੋਟੂ ਬਹੁਤ ਹੋਇਆ ਸੀ, ਪਰ ਜਿੱਥੇ ਹੈਗਾ ਸਾਫ਼ ਸਫਾਈ ਥੋੜ੍ਹੀ ਜਿਹੀ ਹੈਗੀ ਆ ਤੇ ਚੰਗੀ ਖਾਦ ਖੁਰਾਕ।
ਹੂੰ। PPR ਦੀ ਫਿਰ ਵੈਕਸੀਨ ਬਈ ਹੁਣ ਹੋ ਸਕਦੀ ਆ ਦਿਨਾਂ 'ਚ?
ਬਈ PPR ਦੀ ਵੈਕਸੀਨ ਇਹ ਤੋਂ ਪਹਿਲਾਂ ਹੋ ਜਾਂਦੀ ਤਾਂ ਵਧੀਆ ਸੀ, ਕਿਉਂਕਿ ਹੁਣ ਬਿਮਾਰੀ ਚੱਲਦੀ ਦੇ ਵਿੱਚ ਨਹੀਂ ਹੋ ਸਕਦੀ।
ਵਧੀਆ ਸੀ, ਨਹੀਂ ਹੋ ਸਕਦੀ।
ਹਾਂ, ਹੁਣ ਤਾਂ ਉਹਨੂੰ ਹਾਂ, ਉਹ ਕਰਵਾ ਸਕਦਾ।
ਜਿਹਦਾ ਪਸ਼ੂ ਤੰਦਰੁਸਤ ਆ ਮੰਨ ਲਓ, ਉਹ ਕਰਵਾ ਸਕਦਾ।
ਤੇ ਪਰ ਜਿਹਦਾ ਮੈਂ ਤਾਂ ਇਹ ਸੁਣਿਆ ਸੀਗਾ ਬਈ ਡਾਕਟਰ ਤੋਂ ਹੀ ਵੀ ਜਿਨ੍ਹਾਂ ਦੇ ਵੈਕਸੀਨ ਹੋਈ ਸੀਗੀ ਉਹਨਾਂ ਨੂੰ ਵੀ ਸਮੱਸਿਆ ਆ ਗਈ।
ਹੂੰ। ਉਹਨਾਂ ਨੂੰ ਵੀ ਆਊ। ਅੱਛਾ।
ਬਠਿੰਡੇ ਡਾਕਟਰ, ਉਹ ਆਪਾਂ ਉਹਦੇ ਵੀ ਗੱਲ ਕਰੀ ਸੀ ਮੈਂ ਤੇ ਉਹ ਆਪਣਾ ਜਗਜੀਤ ਸਿੰਘ ਡਾਕਟਰ ਫਤਿਹਗੜ੍ਹ ਛੰਨਾ ਵਾਲਾ ਇਕੱਠੇ ਹੋਏ ਸੀ।
ਹਾਂ ਹਾਂ। ਹਾਂਜੀ।
ਉਹ ਕਹਿੰਦੇ ਜਿਨ੍ਹਾਂ ਦੇ ਵੈਕਸੀਨ ਹੋਈ ਆ ਉਹਨਾਂ ਨੂੰ ਵੀ ਸਮੱਸਿਆ ਆ ਗਈ।
ਆ ਜਦੋਂ ਫੈਲ ਜਾਂਦੀ, ਵਾਇਰਲ ਹੋ ਜਾਂਦੀ ਬਿਮਾਰੀ, ਵਾਇਰਸ ਹੁੰਦਾ।
ਇਹ ਵਾਇਰਸ ਆ, ਹਾਂ ਵੀ
ਹਾਂ। ਤੇ ਜਿਵੇਂ ਹੁਣ ਅਗਲੇ ਦਿਨਾਂ ਦੇ ਵਿੱਚ ਬਈ ਆਉਂਦੀ ਹੈ ਈਟੀ ਵਾਲੀ ਹਨਾ ਪ੍ਰੋਬਲਮ, ਉਹਦੀ ਵੈਕਸੀਨ ਹੁਣ ਹੋਊ?
ਉਹਦੀ ਹੋ ਜਾਂਦੀ ਹੈ।
ਜਿਵੇਂ ਕਣਕਾਂ ਆਈਆਂ ਜਦੋਂ ਵੱਢੀ ਦੀਆਂ ਉਦੋਂ ਮੋਕ ਲਾ ਕੇ ਪਸ਼ੂ ਮਰਦੇ ਆ ਹਨਾ,
ਹੂੰ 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 ਅਫਰੇਮਾ ਜਿਹਾ ਹੋ ਕੇ ਹਰਾ ਜਿਹਾ ਪਾਣੀ ਮੂੰਹ ਚੋਂ ਨਿਕਲਦਾ ਹੁੰਦਾ, ਉਹਦੀ ਹੋ ਜਾਂਦੀ ਹੈ।
ਅਫਰੇਵਾ। ਹੂੰ। ਠੀਕ ਆ ਦੋਸਤੋ,
ਉਹਦੀ ਵੀ ਮੰਨ ਲਓ ਜਿਹੜੇ ਬਾਹਰ ਬਾਹਰ ਜਾਂਦੇ ਆ ਉਹਨਾਂ ਨੂੰ ਸਮੱਸਿਆ ਜ਼ਿਆਦਾ ਆਉਂਦੀ, ਜਿਹੜੇ ਘਰਾਂ ਵਾਲਿਆਂ ਨੂੰ ਘੱਟ ਆਉਂਦੀ ਹੈ।
ਉਹਨਾਂ ਨੂੰ ਹੁੰਦੀ ਆ, ਘਰ ਵਾਲਿਆਂ ਨੂੰ ਘੱਟ ਹੁੰਦੀ ਆ। ਠੀਕ ਆ, ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਦੱਸਿਓ ਕਮੈਂਟ ਕਰਕੇ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਤੇ ਅਗਲਾ ਹੋਰ ਵੀ ਪੋਡਕਾਸਟ ਕਿਸੇ ਆਪਣੇ ਭਰਾ ਨਾਲ ਜਿਹੜਾ ਮਿਹਨਤੀ ਹੈਗਾ ਉਹਦੇ ਨਾਲ ਕਰਾਂਗੇ। ਤੇ ਬਾਈ ਗੁਰਜੀਤ ਦਾ ਚੈਨਲ ਹੈਗਾ, ਅੱਗੇ ਵੀ ਆਪਾਂ ਵੀਡੀਓ 'ਚ ਇਹਨਾਂ ਦੇ ਚੈਨਲ ਦਾ ਲਿੰਕ ਪਾਉਣੇ ਆ ਡਿਸਕ੍ਰਿਪਸ਼ਨ ਦੇ ਵਿੱਚ, ਤੇ ਤੁਸੀਂ ਇਹਨਾਂ ਦੇ ਚੈਨਲ ਤੇ ਵੀ ਜ਼ਰੂਰ ਆਇਓ, ਸਬਸਕ੍ਰਾਈਬ ਕਰਿਓ, ਫੇਸਬੁੱਕ ਪੇਜ ਤੇ ਵੀ ਜ਼ਰੂਰ ਆਇਓ ਹਨਾ। ਤੇ ਇਹ ਆਪਦੇ ਜਿਹੜੇ ਤਜਰਬੇ ਆ ਆਪਣੇ YouTube channel, Facebook page ਤੇ ਪਾਉਂਦੇ ਰਹਿੰਦੇ ਆ, ਬਾਕੀ ਜਾਨਵਰ ਆ ਜਿਹੜੇ ਉਹ ਦਿਖਾਉਂਦੇ ਰਹਿੰਦੇ ਆ। ਕਿਉਂਕਿ ਜਿਹੜਾ ਬੰਦਾ ਆਪਣੇ ਘਰ ਤੋਂ ਛੋਟੇ ਲੈਵਲ ਤੋਂ ਉੱਠ ਕੇ ਕਾਮਯਾਬ ਹੋਇਆ ਹੈਗਾ, ਉਹਦੇ ਤਜਰਬੇ ਬਈ ਜ਼ਰੂਰ ਸੁਣਿਆ ਕਰੋ। ਤੇ ਨਹੀਂ ਲੋਕ ਹਵਾ 'ਚ ਗੱਲਾਂ ਛੱਡਣ ਵਾਲੇ ਬਹੁਤ ਹੈਗੇ ਆ, ਪਾਣੀ 'ਚ ਡਾਂਗਾਂ ਬਹੁਤ ਮਾਰੀ ਜਾਂਦੇ ਆ। ਜਿਹੜੀ ਗੱਲ ਅਸੀਂ ਚੈਨਲ ਤੇ ਕਰਾਂਗੇ, ਬਾਈ ਵਰਗਿਆਂ ਨਾਲ ਕਰਾਂਗੇ, ਉਹ ਗੱਲਾਂ ਬਾਤਾਂ ਆਪਦੇ ਤਜਰਬੇ 'ਚ ਹੋਣਗੀਆਂ। ਤੇ ਨਾ ਅਸੀਂ ਕੋਈ ਆਪਦੇ ਜਾਨਵਰ ਵੇਚਣੇ ਆ, ਨਾ ਤਾਂ ਬਾਈ ਕੋਲੇ ਕੋਈ ਇੰਨੇ ਵੇਚਣ ਵਾਲੇ ਖੜੇ ਆ ਤੇ ਨਾ ਹੀ ਸਾਡੇ ਕੋਲੇ ਖੜੇ ਆ ਹਨਾ। ਤੇ ਹਾਂਜੀ।
ਇੱਕ ਗੱਲ ਬਈ ਮੈਂ ਕਰਨੀ ਵਿੱਚੋਂ ਵੀ ਜਿਵੇਂ ਆਪਣੇ ਜਿੰਨੇ ਆਪਣੇ ਜਾਣ ਪਛਾਣ ਵਾਲੇ ਫਾਰਮਾਂ ਵਾਲੇ ਬੰਦੇ ਹੈਗੇ ਹਨਾ, ਉਹ ਸਾਰੇ ਵਧੀਆ ਬੰਦੇ ਆ।
ਹਾਂ, ਵਧੀਆ ਜੀ।
ਇੱਕ ਮੈਂ ਆਪਾਂ ਵੀ ਉਦਾਂ ਹੀ ਬਾਈ ਕੋਲੇ ਜਾ ਕੇ ਆਏ ਆ, ਪਰਮਜੀਤ ਕੋਲੇ, ਕੋਈ ਗਲ ਵੱਢਣ ਵਾਲਾ ਬੰਦਾ ਨਹੀਂ ਹਨਾ।
ਹੂੰ। ਨਹੀਂ।
ਉਹਨੇ ਵੀ ਕਿਹਾ ਵੀ ਕਹਿੰਦਾ ਇੱਕ ਗਰੀਬ ਬੰਦਾ ਮੁੰਡਾ ਮੈਨੂੰ ਮਿਲਿਆ, ਉਹ ਉਸ ਮੁੰਡੇ ਨੂੰ ਫ੍ਰੀ ਬੱਕਰਾ ਦੇਤਾ ਬੱਚਾ ਚੱਕ ਕੇ।
ਹਾਂ, ਦੇ ਤਾ।
ਸਹੀ ਗੱਲ ਹੈ।
ਹਨਾ, ਵੀ ਜਿਹੜੇ ਬੰਦੇ ਹੈਗੇ ਬਈ ਜਿਨ੍ਹਾਂ ਦਾ ਨਾਂ ਲੈਣ ਵਾਲਾ ਬਣਦਾ, ਉੱਥੇ ਆਪਾਂ ਲਵਾਂਗੇ ਵੀ ਨਾ, ਵੀ ਬਹੁਤ ਵਧੀਆ ਵਧੀਆ ਬੰਦੇ ਪਏ ਆ, ਕਿਸੇ ਦਾ ਕੋਈ ਗੱਲ ਨਹੀਂ ਵੱਢਦੇ, ਉਹੋ ਜਿਹੇ ਬੰਦਿਆਂ ਕੋਲੇ ਜਾਇਆ ਕਰੋ ਜੇ ਆਪਾਂ ਚੰਗਾ ਮਾਲ ਲੈਣਾ।
ਬਾਕੀ ਜੇ ਕਿਸੇ ਨਾਲ ਕੋਈ ਮਾੜੀ ਮੋਟੀ ਜਾਨਵਰ ਕੋਈ ਮਹਿੰਗਾ ਦੇ ਜਾਂਦਾ ਬਈ, ਹੌਸਲਾ ਨਹੀਂ ਛੱਡੀਦਾ ਹੁੰਦਾ, ਜਾਨਵਰ ਦੀ ਸੰਭਾਲ ਕਰੋ। ਜੇ ਮੰਨ ਕੇ ਚੱਲੋ ਮਹਿੰਗਾ ਮਿਲ ਗਿਆ, 4 ਮਹੀਨੇ ਲੇਟ ਥੋੜਾ ਜਿਹਾ ਨਫਾ ਦੇ ਜੂ ਹਨਾ, ਜਾਨਵਰ ਸੰਭਾਲੋਗੇ ਤਾਂ ਜਾਨਵਰ ਕੁਦਰਤੀ ਤੌਰ ਤੇ ਹੀ ਬੰਦੇ ਨੂੰ ਕੁਛ ਨਾ ਕੁਛ ਦੇ ਕੇ ਜਾਂਦਾ ਹੈਗਾ।
ਬਾਕੀ 5-7 ਮਹੀਨਿਆਂ ਤੋਂ ਘੱਟ ਬੱਚਾ ਲਓ ਹੀ ਨਾ।
ਲਓ ਨਾ, ਹਾਂ।
ਛੋਟਾ ਬੱਚਾ ਬਈ ਕਮਜ਼ੋਰ ਪੈ ਜਾਂਦਾ ਵੀਰ ਕੇ, ਮੱਲੋ ਮੱਲੀ ਵਜਨ।
ਆਪਦੀ ਸਮਝ ਰੱਖੋ ਜ਼ਰੂਰ, ਸਾਨੂੰ ਪਤਾ ਹੋਣਾ ਚਾਹੀਦਾ ਵੀ ਜਾਨਵਰ ਕਿਵੇਂ ਦਾ ਹੈਗਾ।
ਹਾਂ,
ਤੇ ਬਾਕੀ ਜਿੰਨੇ ਭਰਾ ਕੰਮ ਕਰਦੇ ਹੈਗੇ ਆ, ਸਾਰੇ ਬਈ ਕਰਦੇ ਪ੍ਰੋਫਿਟ ਨੂੰ ਹੀ ਆ, ਘਰੋਂ ਪੱਲਿਓਂ ਪਾ ਕੇ ਕੋਈ ਨਹੀਂ ਦਿੰਦਾ ਹੁੰਦਾ ਜਾਨਵਰ। ਜਿਹੜਾ ਵੀ ਬੰਦਾ ਕੋਈ ਵਪਾਰ ਕਰਦਾ ਜਾਂ ਫਾਰਮ 'ਚ ਖਰਚਾ ਕਰਕੇ ਜਾਨਵਰ ਪਾਲਦਾ, ਸਾਰਿਆਂ ਨੇ ਕਮਾਈ ਕਰਨੀ ਹੁੰਦੀ ਆ। ਤੇ ਇਹ ਨਹੀਂ ਹੁੰਦਾ ਵੀ ਜੇ ਕੋਈ ਆਪਾਂ ਨੂੰ ਕੋਈ 1500 ਜਾਨਵਰ ਮਹਿੰਗਾ ਮਿਲ ਗਿਆ ਤੇ ਆਪਾਂ ਪਿੱਟੀ ਜਾਗੇ ਵੀ ਯਾਰ ਅਸੀਂ ਤਾਂ ਠੱਗੇ ਗਏ। ਉਹ ਜਾਨਵਰ ਦੀ ਬਈ ਸੰਭਾਲ ਕਰੋ, ਤੇ ਜੇ ਤੁਸੀਂ ਸੰਭਾਲ ਨਹੀਂ ਕਰ ਸਕਦੇ ਤਾਂ ਉਹਨੂੰ ਉਹਦੀ ਵੇਚ ਦਿਓ, ਐਵੇਂ ਬੱਕਰੀ ਪਾਲਣ ਨੂੰ ਬਦਨਾਮ ਨਾ ਕਰੋ। ਤੇ ਆਪਣੇ ਚੈਨਲ ਨਾਲ ਜੁੜੇ ਰਹੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਕਾਮਯਾਬ ਬੱਕਰੀ ਪਾਲਣ ਵਾਲੇ ਭਰਾ ਮਿਲਾਵਾਂਗੇ, ਜਿਨ੍ਹਾਂ ਦੇ ਨਾਂ ਚੱਲਦੇ ਹੈਗੇ ਆਪਣੇ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਚੰਗੀ ਨਸਲ ਸਾਂਭੀ ਹੋਈ ਆ, ਸਾਰੇ ਬੰਦੇ ਦਿਖਾਵਾਂਗੇ ਤੁਹਾਨੂੰ। ਤੇ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।
ਧੰਨਵਾਦ।